ਇਹ ਉੱਥੇ ਚੇਅਰਮੈਨ ਨੇ ਜੀ ਮਹਿੰਦਰ ਸਿੰਘ ਕਚੂਰਾ ਜੀ। ਇਹ ਕੀ ਕਰਦੇ ਆ ਜੀ, ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਇਹ ਦੋ ਓਨੀਡਾ ਦੇ ਏਸੀ ਖਰੀਦਦੇ ਆ ਜੀ। ਲਗਭਗ ਗਿਆਰਾਂ ਮਹੀਨੇ ਹੋ ਚੁੱਕੇ ਆ। ਗਿਆਰਾਂ ਮਹੀਨੇ ਹੋਣ ਦੇ ਬਾਵਜੂਦ ਉਹ ਜਿਹੜੇ ਏਸੀ ਹੈ ਹਜੇ ਤੱਕ ਇਹਨਾਂ ਦੇ ਆਫਿਸਿਸ ਦੇ ਵਿੱਚ ਇੰਸਟਾਲ ਨਹੀਂ ਹੋਏ। ਮੈਨੂੰ ਐ ਲੱਗਦਾ ਵੀ ਉਹ ਜਲਾਲਾਬਾਦ ਤੋਂ ਫਾਜ਼ਿਲਕਾ ਤੀਹ ਕਿਲੋਮੀਟਰ ਦਾ ਸਫ਼ਰ ਹੈ, ਉਹ ਆਉਂਦਿਆਂ ਆਉਂਦਿਆਂ ਕਿਤੇ ਰਸਤੇ 'ਚ ਹੀ ਰਹਿ ਗਏ, ਹੱਲੇ ਸਾਲ ਹੋ ਗਿਆ ਸ਼ਾਇਦ ਪਹੁੰਚੇ ਨਹੀਂ। ਇਹਨਾਂ ਨੇ ਮੈਂ ਇਕੱਲਾ ਅੜਤਾਲੀ ਗ੍ਰਿਲਾਂ ਹੈ ਜੀ ਇਹਦੇ ਵਿੱਚ ਲੋਹੇ ਦੀਆਂ, ਜਿਹੜੀ ਸੱਠ ਤੋਂ ਸੱਤਰ, ਪੰਜਾਹ ਸੱਠ ਕਿਲੋ ਇੱਕ ਇੱਕ ਗ੍ਰਿਲ ਦਾ ਵਜ਼ਨ ਸੀ ਪੁਰਾਣੀ, ਉਹ ਢਾਈ ਤਿੰਨ ਲੱਖ ਦੀਆਂ ਇਹਨਾਂ ਨੇ ਕਿਸੇ ਕਬਾੜੀਏ ਨੂੰ ਵੇਚੀਆਂ, ਫਾਜ਼ਿਲਕਾ ਦੇ ਕਬਾੜੀਏ। ਹਾਲਾਂਕਿ ਉਹ ਪੈਸੇ ਵੇਚਣ ਤੋਂ ਬਾਅਦ ਸਰਕਾਰ ਦੇ ਖਜ਼ਾਨੇ 'ਚ ਜਾਣੇ ਚਾਹੀਦੇ ਸੀ, ਪਰ ਉੱਥੇ ਜਾਣ ਦੀ ਬਜਾਏ ਉਹ ਪਤਾ ਨਹੀਂ ਕਿਹਦੀ ਜੇਬ 'ਚ ਹੈ, ਚੇਅਰਮੈਨ ਸਾਹਿਬ ਦੀ ਜੇਬ 'ਚ ਹੈ ਜਾਂ ਇਹਨਾਂ ਦੇ ਕਿਸੇ ਅਧਿਕਾਰੀ ਦੀ ਜੇਬ 'ਚ ਹੈ, ਉਹ ਅਜੇ ਤੱਕ ਸਮਝ ਨਹੀਂ। ਨਗਰ ਸੁਧਾਰ ਟਰਸਟ ਜਿਹੜੀ ਫਾਜ਼ਿਲਕਾ ਹੈ, ਉਸ ਨਗਰ ਸੁਧਾਰ ਟਰਸਟ ਕੋਲ ਸਾਢੇ ਸੋਲਾਂ ਏਕੜ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਪ੍ਰਾਪਰਟੀਆਂ ਉਹਦੀ, ਸਾਢੇ ਸੋਲਾਂ ਏਕੜ ਜ਼ਮੀਨ ਹੈ ਆਪ ਦੀ, ਤਾਂ ਉਸ ਦੇ ਉੱਪਰ ਇਹ ਇੱਕ ਕਰੋੜ ਦਾ ਲੋਨ ਲੈਂਦੇ ਆ ਨਗਰ ਸੁਧਾਰ ਟਰਸਟ ਲੁਧਿਆਣਾ ਤੋਂ। ਇਹ ਉੱਥੇ ਰੀਜ਼ਨ ਕੀ ਮੈਂਸ਼ਨ ਕਰਦੇ ਆ ਕਿ ਅਸੀਂ ਆਪਦੀ ਜਿਹੜੀ ਉਹ ਕਲੋਨੀ ਹੈ ਸੋਲਾਂ ਕਿੱਲਿਆਂ ਦੀ, ਉਹਨੂੰ ਡਿਵੈਲਪ ਕਰਨਾ ਹੈ ਜੀ, ਉਹਦੀ ਡਿਵੈਲਪਮੈਂਟ ਵਾਸਤੇ ਸਾਨੂੰ ਲੋਨ ਚਾਹੀਦਾ, ਤਾਂ ਉਹਦੇ ਉੱਪਰ ਹੀ ਇਹ ਲੋਨ ਲੈਂਦੇ ਆ ਉਸੇ ਪ੍ਰਾਪਰਟੀ ਦੇ। ਪਰ ਹੁਣ ਜਦੋਂ ਇਹਨਾਂ ਨੂੰ ਇਸ ਗੱਲ ਦਾ ਸਵਾਲ ਕੀਤਾ ਤਾਂ ਇਹਨਾਂ ਕੋਲ ਕੋਈ ਜਵਾਬ ਨਹੀਂ। ਉਹ ਜਿਹੜਾ ਇੱਕ ਕਰੋੜ ਆ ਇਹਨਾਂ ਨੇ ਹੋਰ ਚੀਜ਼ਾਂ 'ਚ ਖੁਰਦ-ਬੁਰਦ ਕਰਤਾ ਜਾਂ ਖੁਦ ਨਿੱਜੀ ਹਿੱਤਾਂ ਵਾਸਤੇ ਵਰਤਿਆ।
ਦੋ ਏਸੀ ਤੁਹਾਡੇ ਇੰਪਰੂਵਮੈਂਟ ਟਰਸਟ ਨੇ ਖਰੀਦੇ ਸੀ, ਪਰ ਉਹ ਲੱਗੇ ਨਹੀਂ ਤੁਹਾਡੇ ਦਫ਼ਤਰ ਦੇ ਵਿੱਚ, ਉਹ ਕਹਿੰਦੇ ਖੁਰਦ-ਬੁਰਦ ਕੀਤੇ ਇਹਨਾਂ ਨੇ।
ਐਵੇਂ ਬਿਲ ਬਿਲਕੁਲ ਬੇਬੁਨਿਆਦ ਗੱਲਾਂ ਜੀ।
ਕੋਈ ਇੱਕ ਕਰੋੜ ਰੁਪਏ ਦਾ ਸੋਲਾਂ ਕਿੱਲੇ ਜ਼ਮੀਨ ਤੇ ਇੰਪਰੂਵਮੈਂਟ ਟਰਸਟ ਤੇ ਤੁਸੀਂ ਲੋਨ ਲਿਆ, ਪਰ ਉਹ ਨਾ ਤਾਂ ਵਿਕਾਸ ਕੀਤਾ, ਉਹ ਇੱਕ ਕਰੋੜ ਰੁਪਇਆ ਵੀ ਖੁਰਦ-ਬੁਰਦ ਕੀਤਾ ਜੀ।
ਨਹੀਂ, ਕੋਈ ਖੁਰਦ-ਬੁਰਦ ਨਹੀਂ ਉਹਦੇ 'ਚ। ਗੱਲ ਜਿਹੜੀ ਸੋਲਾਂ ਪੁਆਇੰਟ ਅਠੱਤੀ ਏਕੜ ਦੀ ਗੱਲ ਕਰਦੇ ਹੋ, ਉਹਨਾਂ ਨੇ ਸਾਡੇ ਤੇ ਕੰਪਨਸੇਸ਼ਨ ਚਾਲੀ ਕਰੋੜ ਰੁਪਏ ਦੀ ਪਾਈ ਹੋਈ ਹੈ।
ਜੀ।
ਹੁਣ ਇੰਨੇ ਪੈਸੇ ਸਾਡੇ ਕੋਲ ਕਿੱਥੋਂ ਅਸੀਂ ਦੇ ਸਕੀਏ? ਸੋ ਅਸੀਂ ਇਹਨੂੰ ਆਕਸ਼ਨ ਤੇ ਲਾ ਕੇ ਅਸੀਂ ਚਾਹੁੰਦੇ ਸੀ ਵੀ ਜਿਹੜਾ ਸਾਡੇ ਤੇ ਫਸਿਆ ਪਿਆ ਇੰਪਰੂਵਮੈਂਟ ਟਰਸਟ, ਉਹਨੂੰ ਕੱਢੀਏ ਕਿਸੇ ਤਰੀਕੇ ਨਾਲ।
ਜੀ ਜੀ ਜੀ
ਸਾਰੀਆਂ ਦੇਣਦਾਰੀਆਂ, ਜਿਹੜਾ ਅਸੀਂ ਉੱਥੋਂ ਪੈਸਾ ਲਿਆ, ਸਾਰਾ ਦੇਣਦਾਰੀਆਂ 'ਚ ਦਿੱਤਾ।
ਮਾਨ ਸਾਹਿਬ ਮੁੱਕਰ ਜਾਣ ਇਸ ਗੱਲ ਤੋਂ ਵੀ ਇਹਨੂੰ ਨਹੀਂ ਭਜਾਇਆ, ਮੀਟਿੰਗ 'ਚ ਸਾਡੇ ਸਾਹਮਣੇ ਭਜਾਇਆ ਇਹਨੂੰ, ਕਰਪਸ਼ਨ ਦੇ ਇਲਜ਼ਾਮਾਂ ਕਰਕੇ ਭਜਾਇਆ, ਪਰ ਉਹਦੇ ਬਾਵਜੂਦ ਵੀ ਇਹੋ ਜਿਹੇ ਬੰਦੇ ਚੇਅਰਮੈਨੀਆਂ ਨਾਲ ਨਵਾਜੇ ਜਾ ਰਹੇ।
ਨਹੀਂ ਕਿਉਂ, ਮਤਲਬ ਇਹ ਵੀ ਇੱਕ ਸਵਾਲ ਹੈ, ਜਿਹੜੇ ਬੰਦੇ ਤੇ ਤੁਸੀਂ ਕਹਿੰਦੇ ਹੋ ਕਰਪਸ਼ਨ ਦੇ ਚਾਰਜ ਹੈ, ਭਗੌੜਾ ਹੈ, ਇੱਕ ਇਮਾਨਦਾਰ ਪਾਰਟੀ ਉਹ ਬੰਦੇ ਨੂੰ ਦੁਬਾਰਾ ਅਹੁਦਾ ਕਿਉਂ ਦੇਊਗੀ?
ਸਰ ਮੈਂ ਉਹੀ ਤਾਂ ਕਹਿ ਰਿਹਾ ਨਾ, ਮੈਨੂੰ ਇਹ ਲੱਗਦਾ ਵੀ ਉਹ ਜਿਹੜੇ ਇਹ ਬੰਦੇ ਲਾਏ ਹੀ ਤਾਂ ਵੀ ਥੱਲੋਂ ਇਕੱਠੇ ਕਰਕੇ ਲਿਆਓ ਤੇ ਸਾਡੇ ਤੱਕ ਪਹੁੰਚਾਓ। ਇਹ ਚੇਅਰਮੈਨ ਕੌਣ ਹੈ ਜੀ? ਜਿਹੜਾ ਕੋਰਟ ਤੋਂ ਪੀਓ ਹੋਇਆ ਹੋਇਆ, ਅਰੈਸਟ ਵਾਰੰਟ ਜਾਰੀ ਹੋਇਆ, ਭਗੌੜਾ ਹੈ।
ਮਤਲਬ ਭਗੌੜਾ ਭਗੌੜਾ ਹੈ।
ਇਹ ਚੇਅਰਮੈਨ ਜਿਹੜੇ ਮੌਜੂਦਾ।
ਇਹ ਚੇਅਰਮੈਨ ਖੁਦ ਭਗੌੜਾ ਹੈ। ਇਹਨੂੰ ਜਿਹੜਾ ਭਗੌੜਾ ਕੋਰਟ ਨੇ ਅਨਾਉਂਸ ਕਰਿਆ ਉਹ ਕਰਿਆ ਜੀ ਤੇਰਾਂ ਤੇਰਾਂ ਦੋ ਨੂੰ। ਸਰਕਾਰ ਇਸ ਬੰਦੇ ਨੂੰ ਪ੍ਰੋਟੈਕਟ ਕਰ ਰਹੀ ਹੈ, ਕਿਉਂ ਕਰ ਰਹੀ ਹੈ ਮੈਨੂੰ ਨਹੀਂ ਪਤਾ। ਹੋ ਸਕਦਾ ਇਹ ਜਿਹੜੇ ਕਰਪਸ਼ਨ ਦੇ ਤਾਰ ਹੈ ਉੱਪਰ ਤੱਕ ਹੀ ਜੁੜੇ ਹੋਣ।
ਮੈਂ ਉਹਦਾ ਵੀ, ਮੈਂ ਕੋਈ ਚੋਰ ਹੁੰਦਾ ਤੇ ਮੈਂ ਉਹਦਾ ਜਵਾਬ ਨਾ ਦਿੰਦਾ। ਅਸੀਂ ਉਹਦਾ ਸਾਰੇ ਇਕੱਲੀ ਇਕੱਲੀ ਗੱਲ ਦਾ ਜਵਾਬ ਦਿੱਤਾ।
ਜੀ ਜੀ ਜੀ
ਦੀਪ ਮੋਜ ਨੂੰ ਚਾਹੀਦਾ ਸੀ ਮੇਰੇ ਨਾਲ ਬੈਠ ਕੇ ਗੱਲ ਕਰਦਾ ਵੀ ਦੱਸੋ ਬਾਈ ਜੀ, ਇਹ ਕਿੱਥੇ ਚੀਜ਼ ਹੈ ਜਿੱਥੇ ਉਹਨਾਂ ਨੂੰ ਕਮੀ ਲੱਗਦੀ ਹੈ।
ਜੀ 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 ਜੀ।
ਮੰਨ ਲਓ ਵੀ ਇੱਥੇ ਆਹ ਚੀਜ਼ ਅਵੇਲੇਬਲ ਨਹੀਂ, ਮੇਰੇ ਨਾਲ ਡਿਸਕਸ ਕਰੇ। ਜੇ ਉਹਨੂੰ ਲੱਗਦਾ ਵੀ ਪੈਸੇ ਨਹੀਂ ਲੱਗੇ ਤੇ ਮੇਰੇ ਨਾਲ ਗੱਲ ਕਰੇ ਵੀ ਹਾਂ ਕਿੱਥੇ ਲੱਗੇ ਆ, ਕਿੱਥੇ ਨਹੀਂ ਲੱਗੇ।
ਹੁਣ ਦੀਪ ਕੁਮਾਰ ਉਹ ਬੰਦਾ ਜਿਹੜਾ ਖੁਦ ਇਹਦੀ ਆਪਦੀ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਹੋ ਗਈ ਸੀ ਇੱਕ ਲੇਡੀਜ਼ ਦੇ ਨਾਲ, ਇਹਦੇ ਤੇ ਪਰਚਾ ਦਰਜ ਹੋਇਆ ਸੀ, ਉਹੀ ਬੰਦਾ ਸਾਨੂੰ ਸਰਟੀਫਿਕੇਟ ਦੇਵੇਗਾ।
ਜੀ ਜੀ।
ਤੁਸੀਂ ਇਸ ਗੱਲ ਤੋਂ ਨਾਰਾਜ਼ ਤਾਂ ਨਹੀਂ ਕਿਤੇ ਵੀ ਪਾਰਟੀ ਨੇ ਤੁਹਾਨੂੰ ਕੋਈ ਅਹੁਦਾ ਨਹੀਂ ਦਿੱਤਾ, ਚੰਗੀ ਚੇਅਰਮੈਨੀ ਨਹੀਂ ਦਿੱਤੀ ਤੇ ਹੁਣ ਪਾਰਟੀ ਦੇ ਜਾਣ ਬੁੱਝ ਕੇ ਇਲਜ਼ਾਮ ਲਗਾ ਰਹੇ ਹੋ?
ਠੀਕ ਹੈ ਨਾ?
ਜੇ ਚੋਂ ਗਲਤ ਪਾਏ ਜਾਂਦੇ ਹੋ ਫਿਰ
ਬਿਲਕੁਲ, ਜੋ ਸਜ਼ਾ ਦੇਣਗੇ ਮਨਜ਼ੂਰ ਹੈ, ਪਰ ਮੈਂ ਬਿਨਾਂ ਜਾਂਚ ਪੜਤਾਲ ਤੋਂ ਕੋਈ ਗੱਲ ਕਰਦਾ ਹੀ ਨਹੀਂ ਜੀ।
ਮਨਜ਼ੂਰ?
ਇਹਦਾ ਜਵਾਬ ਹੀ ਦੇ ਕੇ ਦਿਖਾ ਦੇਣ। ਇਹ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਜਿਹੜੀ ਇਹ ਕੀਤੀ ਜਾ ਰਹੀ ਹੈ, ਬਿਲਕੁਲ ਬਰਦਾਸ਼ਤਯੋਗ ਨਹੀਂ ਹੈ। ਤੇ ਉਸ ਸਰਕਾਰ ਜਿਹੜੀ ਕਹਿੰਦੀ ਹੈ ਕਿ zero tolerance against the corruption, ਤਾਂ ਫਿਰ ਜਦੋਂ ਕਰਪਸ਼ਨ ਤੇ ਸਵਾਲ ਉੱਠਦੇ ਆ, ਫਿਰ ਇਹ ਜਵਾਬ ਦਿੰਦੇ ਨਹੀਂ, ਆਪਦੀ ਵਾਰੀ ਪਰਦੇ ਪਾਉਣ ਤੇ ਲੱਗ ਜਾਂਦੇ ਆ।
ਪੰਜਾਬ ਦੀ ਸੱਤਾ ਦੇ ਵਿੱਚ ਉਹ ਪਾਰਟੀ ਜਿਹੜੀ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਦੀਆਂ ਗੱਲਾਂ ਕੀਤੀਆਂ, ਜਿਹਨੇ ਪੰਜਾਬ ਨੂੰ ਰਿਸ਼ਵਤਖੋਰੀ ਮੁਕਤ ਕਰਨ ਦੀਆਂ ਗੱਲਾਂ ਜਿਹੜੇ ਉਹ ਕਰਦੀ ਰਹੀ, ਪਰ ਜਿਉਂ ਤੋਂ ਸੱਤਾ ਦੇ ਵਿੱਚ ਆਈ ਤਿਉਂ ਤੋਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਇਆ, ਰਿਸ਼ਵਤਖੋਰ ਮੁਕਤ ਪੰਜਾਬ ਹੋਇਆ, ਇਹ ਤਾਂ ਨਹੀਂ ਪਤਾ, ਕਿਉਂਕਿ ਇਹ ਚਰਚਾਵਾਂ ਆਮ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ ਕਿ ਭ੍ਰਿਸ਼ਟਾਚਾਰ ਪਹਿਲਾਂ ਦੇ ਨਾਲੋਂ ਵਧਿਆ, ਰਿਸ਼ਵਤਖੋਰੀ ਪਹਿਲਾਂ ਦੇ ਨਾਲ ਵਧੀ ਹੈ। ਐਸਾ ਇੱਕ ਮਸਲਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ, ਮਸਲਾ ਇੰਪਰੂਵਮੈਂਟ ਟਰਸਟ ਫਾਜ਼ਿਲਕਾ ਦੇ ਨਾਲ ਸੰਬੰਧਿਤ ਹੈ। ਉਹਦੇ ਚੇਅਰਮੈਨ ਦੇ ਉੱਪਰ ਵੱਡੇ ਇਲਜ਼ਾਮਾਤ ਭ੍ਰਿਸ਼ਟਾਚਾਰ ਦੇ, ਰਿਸ਼ਵਤਖੋਰੀ ਦੇ ਲੱਗੇ ਨੇ। ਇਹ ਇਲਜ਼ਾਮ ਲਾਏ ਕਿਹਨਾਂ ਦੇ ਵੱਲੋਂ ਨੇ? ਲਾਏ ਦੀਪ ਕੰਬੋਜ ਹੋਰਾਂ ਦੇ ਵੱਲੋਂ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਵੀ ਅਬੋਹਰ ਤੋਂ ਲੜਦੇ ਨੇ। ਕੰਬੋਜ ਸਾਹਿਬ ਸਾਡੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਕੰਬੋਜ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਹੀ ਸਰੋਤਿਆਂ ਨੂੰ, ਤੁਹਾਡਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ।
ਜੇ ਮੈਂ ਗੱਲ ਕਰੀਏ ਕਿ ਭ੍ਰਿਸ਼ਟਾਚਾਰ ਮੁਕਤੀ ਦੀਆਂ ਗੱਲਾਂ, ਰਿਸ਼ਵਤਖੋਰ ਮੁਕਤੀ ਦੀਆਂ ਗੱਲਾਂ ਇਹ ਪਾਰਟੀ ਕਰਦੀ ਹੈ, ਤੁਸੀਂ ਬੀਤੇ ਕੱਲ ਵੀ ਤੁਸੀਂ ਇਹ ਮਾਮਲਾ ਜਿਹੜਾ ਉਜਾਗਰ ਕੀਤਾ ਅਬੋਹਰ ਦੇ ਵਿੱਚ, ਮੈਂ ਚਾਹੂੰਗਾ ਪਹਿਲਾਂ ਸਾਨੂੰ ਮਾਮਲੇ ਤੋਂ ਜਾਣੂ ਕਰਵਾ ਦਿਓ।
ਜੀ ਹਾਂਜੀ ਹਾਂਜੀ। ਦੇਖੋ ਜੀ, ਜਿਹੜਾ ਇਹ ਮਾਮਲਾ ਹੈ, ਇਹ ਮਾਮਲਾ ਹੈ ਜੀ ਨਗਰ ਸੁਧਾਰ ਟਰਸਟ ਫਾਜ਼ਿਲਕਾ ਦਾ। ਸਾਡੇ ਵੱਲੋਂ ਪਿੱਛੇ ਜੀ ਸਾਨੂੰ ਜਾਣਕਾਰੀ ਮਿਲੀ ਕਿ ਉੱਥੇ ਕਾਫੀ ਕੁਝ ਜਿਹੜਾ ਹੈ ਭ੍ਰਸ਼ਟਾਚਾਰ ਚੱਲ ਰਿਹਾ ਹੈ। ਤਾਂ ਉਹ ਤੋਂ ਬਾਅਦ ਅਸੀਂ ਉਹਨੂੰ ਥੋੜਾ ਧਿਆਨ 'ਚ ਲੈ ਕੇ ਸਾਡੀ ਪੂਰੀ ਟੀਮ ਨੇ ਉਹਦੇ ਤੇ ਵਰਕ ਕੀਤਾ, ਆਰਟੀ ਰਾਹੀਂ ਅਸੀਂ ਡਾਟਾ ਇਕੱਠਾ ਕੀਤਾ ਤੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਜਿਹੜੀਆਂ ਆਈਆਂ, ਫਿਰ ਉਹ ਅਸੀਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਤੁਹਾਡੇ ਥਰੂ ਆਉਣ ਲੱਗੇ ਹਾਂ। ਕੱਲ ਵੀ ਅਸੀਂ ਪ੍ਰੈਸ ਕਾਨਫਰੰਸ ਇੱਕ ਫਾਜ਼ਿਲਕਾ ਦੇ ਵਿੱਚ ਕੀਤੀ ਸੀ। ਇਹਨਾਂ ਨੇ ਕੀ ਕਰਿਆ ਜੀ, ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੀ ਜਦੋਂ ਨਵਾਂ ਚੇਅਰਮੈਨ ਲਾਇਆ, ਤੇ ਉਹ ਤੋਂ ਬਾਅਦ ਦਾ ਸਾਰਾ ਇਨਸੀਡੈਂਟ ਹੈ, ਪਹਿਲਾਂ ਦਾ ਨਹੀਂ ਹੈ।
ਜੀ। ਚੇਅਰਮੈਨ ਕੌਣ ਨੇ? ਚੇਅਰਮੈਨ
ਇਹ ਉੱਥੇ ਚੇਅਰਮੈਨ ਨੇ ਜੀ ਮਹਿੰਦਰ ਸਿੰਘ ਕਚੂਰਾ ਜੀ, ਜਲਾਲਾਬਾਦ ਦੇ ਆ, ਜਿਹੜੇ ਉੱਥੇ ਇੰਪਰੂਵਮੈਂਟ ਟਰਸਟ ਫਾਜ਼ਿਲਕਾ ਦੇ ਚੇਅਰਮੈਨ ਲਾਏ ਆ ਸਰਕਾਰ ਵੱਲੋਂ।
ਓਕੇ, ਠੀਕ ਜੀ।
ਇਹ ਕੀ ਕਰਦੇ ਆ ਜੀ, ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਇਹ ਦੋ ਓਨੀਡਾ ਦੇ ਏਸੀ ਖਰੀਦਦੇ ਆ ਜੀ।
ਜੀ।
ਦੋ ਓਨੀਡਾ ਦੇ ਏਸੀ ਇਹਨਾਂ ਵੱਲੋਂ ਖਰੀਦੇ ਜਾਂਦੇ ਆ। ਹੁਣ ਉਹ ਪੰਦਰਾਂ ਚਾਰ ਸੀ, ਹੁਣ ਪੰਦਰਾਂ ਚਾਰ ਦੋ ਹਜ਼ਾਰ ਪੱਚੀ ਆਉਣ ਵਾਲੀ ਹੈ, ਚੌਵੀ ਤੋਂ ਬਾਅਦ ਲਗਭਗ ਗਿਆਰਾਂ ਮਹੀਨੇ ਹੋ ਚੁੱਕੇ ਆ। ਗਿਆਰਾਂ ਮਹੀਨੇ ਹੋਣ ਦੇ ਬਾਵਜੂਦ ਉਹ ਜਿਹੜੇ ਏਸੀ ਹੈ ਹਜੇ ਤੱਕ ਇਹਨਾਂ ਦੇ ਆਫਿਸਿਸ ਦੇ ਵਿੱਚ ਇੰਸਟਾਲ ਨਹੀਂ ਹੋਏ।
ਇਹ ਚੀਜ਼ ਦਾ ਸਬੂਤ?
ਇਸ ਚੀਜ਼ ਦਾ ਸਬੂਤ ਜੀ ਆ ਮੈਂ ਮੋਬਾਈਲ ਫੋਨ ਦੇ ਵਿੱਚ ਅਸੀਂ ਇਹਨਾਂ ਦੇ ਜਿਹੜੇ ਉੱਥੇ ਤਿੰਨ ਜਾਂ ਚਾਰ ਜਿਹੜੇ ਕਮਰੇ ਹੈ, ਜਿਹੜੀ ਨਗਰ ਸੁਧਾਰ ਟਰਸਟ ਫਾਜ਼ਿਲਕਾ ਹੈ, ਉਹਦੀ ਅਸੀਂ ਤਿੰਨਾਂ ਕਮਰਿਆਂ ਦੀ ਵੀਡੀਓ ਬਣਾ ਕੇ ਲਿਆਏ ਆ।
ਹੂੰ ਹੂੰ
ਇੱਕ ਦੇ ਵਿੱਚ ਹੇਅਰ ਵਾਲਾ ਜਿਹੜਾ ਏਸੀ ਲੱਗਿਆ, ਇੱਕ ਦੇ ਵਿੱਚ ਕੈਰੀਅਰ ਵਾਲਾ ਲੱਗਿਆ ਜੀ, ਇੱਕ ਦੇ ਵਿੱਚ ਲੱਗਿਆ ਹੀ ਨਹੀਂ।
ਤਾਂ ਇਹ ਜਿਹੜੀ ਵੀਡੀਓ ਹੈ, ਇਹ ਅਸੀਂ ਜਨਵਰੀ ਮਹੀਨੇ 'ਚ ਬਣਾਈ ਹੈ ਜੀ।
ਹੂੰ
ਤਾਂ ਇਹ ਉਦੋਂ ਤੱਕ ਇੱਕ ਵੀ ਏਸੀ ਨਹੀਂ ਲੱਗਿਆ ਸੀ ਜਦੋਂ ਅਸੀਂ ਵੀਡੀਓ ਬਣਾ ਕੇ ਲਾਏ।
ਜਦੋਂ ਇਹ ਵੀਡੀਓ ਬਣਾਈ ਸੀ,
ਇਹ ਮੇਰੇ ਫੋਨ 'ਚ ਹੈ, ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਜਦੋਂ ਮਰਜ਼ੀ ਅਸੀਂ ਚੈੱਕ ਵੀ ਕਰਵਾ ਦਿਆਂਗੇ।
ਆਪਾਂ ਬਿੱਲਾਂ ਦੇ ਵਿੱਚ ਜਿਹੜੇ ਨੇ ਉਹ ਏਸੀ ਜ਼ਰੂਰ ਆਏ ਨੇ, ਏਸੀ ਜ਼ਰੂਰ ਲਏ ਗਏ ਨੇ, ਪਰ ਉਹ ਏਸੀ ਜਿਸ ਦੇ ਲਈ ਲਏ ਗਏ ਸੀ ਉੱਥੇ ਤੱਕ ਪਹੁੰਚੇ ਹੀ ਨਹੀਂ।
ਬਿਲਕੁਲ, ਉਹ ਇਹ ਲਏ ਜੀ, ਦੇਖੋ ਲਾਏ ਤਾਂ ਫਾਜ਼ਿਲਕਾ ਦੇ ਦਫ਼ਤਰ 'ਚ ਗਏ ਹੈ ਤੇ ਲਏ ਗਏ ਹੈ ਜਲਾਲਾਬਾਦ ਤੋਂ।
ਹੂੰ
ਹੁਣ ਉਹ ਚਲੋ ਇਹ ਕੋਈ ਮਸਲਾ ਨਹੀਂ, ਜਿੱਥੋਂ ਕਿਸੇ ਨੂੰ ਠੀਕ ਮਿਲਦੇ ਖਰੀਦੋ, ਪਰ ਮੈਂ ਇਹਦੇ 'ਚ ਇੱਕ ਗੱਲ ਕਹਿਣਾ ਵੀ ਮੈਨੂੰ ਐ ਲੱਗਦਾ ਵੀ ਉਹ ਜਲਾਲਾਬਾਦ ਤੋਂ ਫਾਜ਼ਿਲਕਾ ਤੀਹ ਕਿਲੋਮੀਟਰ ਦਾ ਸਫ਼ਰ ਹੈ, ਉਹ ਆਉਂਦਿਆਂ ਆਉਂਦਿਆਂ ਕਿਤੇ ਰਸਤੇ 'ਚ ਹੀ ਰਹਿ ਗਏ, ਹੱਲੇ ਸਾਲ ਹੋ ਗਿਆ ਸ਼ਾਇਦ ਪਹੁੰਚੇ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਹੋ ਸਕਦਾ ਹੈ ਕਿ ਆਪਣੇ ਆ interview ਕਰਨ ਤੋਂ ਬਾਅਦ ਕਿਤੇ ਉੱਥੇ ਲਾ ਕੇ ਕਹਿਣ ਵੀ ਲੱਗੇ ਹੈ, ਤਾਂ ਉਹ ਅਜੇ ਤੱਕ ਤਾਂ ਨਹੀਂ ਪਹੁੰਚੇ ਜੀ।
ਹੂੰ ਠੀਕ ਹੈ। ਹੂੰ
ਤਾਂ ਪਹਿਲਾ ਜਿਹੜਾ ਮਾਮਲਾ ਇਹ ਹੈ, ਜਿਹੜਾ ਇਹ ਲੋਕ ਹਿੱਤ 'ਚ ਮਾਮਲਾ ਹੈ, ਇਹ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਜਿਹੜੀ ਇਹ ਕੀਤੀ ਜਾ ਰਹੀ ਹੈ, ਬਿਲਕੁਲ ਬਰਦਾਸ਼ਤਯੋਗ ਨਹੀਂ ਹੈ।
ਹੂੰ ਹੂੰ
ਤੇ ਉਸ ਸਰਕਾਰ 'ਚ ਜਿਹੜੀ ਕਹਿੰਦੀ ਹੈ ਕਿ zero tolerance against the corruption, ਤਾਂ ਫਿਰ ਜਦੋਂ ਕਰਪਸ਼ਨ ਤੇ ਸਵਾਲ ਉੱਠਦੇ ਆ ਫਿਰ ਇਹ ਜਵਾਬ ਦਿੰਦੇ ਨਹੀਂ, ਆਪਦੀ ਵਾਰੀ ਪਰਦੇ ਪਾਉਣ ਤੇ ਲੱਗ ਜਾਂਦੇ ਆ।
ਹੂੰ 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 ਜਦੋਂ ਇਹ ਤੁਸੀਂ ਮਾਮਲਾ ਕੱਲ ਵੀ ਉਠਾਇਆ, ਅਬੋਹਰ ਦੇ ਵਿੱਚ ਉਠਾਇਆ, ਪ੍ਰੈਸ ਕਾਨਫਰੰਸ ਤੁਸੀਂ ਕੀਤੀ ਆ, ਉਸ ਤੋਂ ਬਾਅਦ ਚੇਅਰਮੈਨ ਸਾਹਿਬ ਦਾ ਕੋਈ ਜਵਾਬ ਆਇਆ ਹੋਵੇ ਇਸ ਮਸਲੇ ਦੇ ਵਿੱਚ, ਜਿਹੜਾ ਮਸਲਾ ਤੁਸੀਂ ਜੇਕਰ ਏਸੀਆਂ ਦੀ ਜਿਹੜੀ ਹੁਣ ਤੁਸੀਂ ਉਠਾਇਆ, ਏਸੀਆਂ ਦੇ ਮਸਲੇ ਦੇ ਵਿੱਚ?
ਜੀ। ਜੀ ਆ ਇਹ ਜੀ ਮਾਮਲਾ ਜਦੋਂ ਅਸੀਂ ਉਠਾਇਆ ਤਾਂ ਜਿਹੜਾ ਉਹਨਾਂ ਦਾ ਵਰਸਨ ਹੈ ਉਹ ਲਿਆ ਪੱਤਰਕਾਰ ਵੀਰਾਂ ਨੇ, ਤਾਂ ਉਹਨਾਂ ਨੇ ਇਹਨਾਂ ਚੀਜ਼ਾਂ ਤੇ ਜਵਾਬ ਦੇਣ ਦੀ ਬਜਾਏ ਸਿਰਫ ਮੈਨੂੰ ਨਿੱਜੀ ਤੌਰ ਤੇ ਮੇਰੇ ਤੇ ਹੀ ਹਮਲੇ ਕੀਤੇ ਹੈ ਵੀ ਇਹਨੂੰ ਤਾਂ ਪਾਰਟੀ ਨੇ ਕੱਢਿਆ, ਇਹ ਉਹ ਫਲਾਣਾ ਢਿਮਕਾ।
ਹੂੰ ਹੂੰ ਹੂੰ
ਪਰ ਉਹ ਇਸ ਚੀਜ਼ ਤੇ ਜਵਾਬ ਨਹੀਂ ਦੇ ਸਕੇ ਕਿਉਂਕਿ ਉਹ ਆਪਦੇ ਦਫ਼ਤਰ 'ਚ ਬੈਠ ਕੇ ਹੀ ਪੱਤਰਕਾਰ ਭਾਈ ਸਾਹਿਬ ਨੂੰ ਆਪਦੀ ਬਾਈਟ ਦੇ ਰਹੇ ਹੈ। ਜੇ ਉਹ ਸਿਆਣੇ ਹੁੰਦੇ ਤਾਂ ਕਹਿੰਦੇ ਜੀ ਕੈਮਰਾ ਕਰੋ ਇੱਧਰ, ਆ ਰਹੇ ਦੋਨੋਂ ਨੀਡਾ ਦੇ ਏਸੀ ਮੇਰੇ ਆ ਉੱਪਰ ਲੱਗੇ ਹੈ, ਦਿਖਾ ਸਕਦੇ ਸੀ।
ਹੂੰ ਹੂੰ
ਪਰ ਉਹ ਇਸ ਤੇ ਗੱਲ ਕਰਨ ਦੀ ਬਜਾਏ ਉਹ ਮੇਰੇ ਤੇ ਨਿੱਜੀ ਹਮਲੇ ਕਰਨ ਲੱਗ ਗਏ।
ਹੂੰ
ਤਾਂ ਉਹ ਵੈਸੇ ਤਾਂ ਕਲੀਅਰ ਹੀ ਹੈ ਕਿਉਂਕਿ ਮੈਂ ਬਿਨਾਂ ਤਹਿਕੀਕਾਤ, ਬਿਨਾਂ ਤੱਥਾਂ ਤੋਂ ਕਦੇ ਵੀ ਗੱਲ ਕਰਦਾ ਹੀ ਨਹੀਂ।
ਹੂੰ
ਤਾਂ ਉਹ ਇਹਦਾ ਜਵਾਬ ਦੇਣ ਦੀ ਬਜਾਏ ਨਿੱਜੀ ਗੱਲ ਕਰ ਰਹੇ ਸੀ, ਤਾਂ ਉਹ ਸਮਝ ਆ ਰਿਹਾ ਕਿ ਭ੍ਰਸ਼ਟਾਚਾਰ ਤਾਂ ਹੋਇਆ ਹੈ, ਹੁਣ ਉਹਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ ਹੂੰ ਹੂੰ
ਅੱਛਾ, ਇੱਕ ਇੱਕ ਹੋਰ ਭ੍ਰਿਸ਼ਟਾਚਾਰ ਦੀ ਗੱਲ ਕਰ ਰਹੀ ਤੁਸੀਂ।
ਹਾਂ, ਦੂਸਰਾ ਕੀ ਹੈ ਜੀ, ਅਸੀਂ ਇਹਨਾਂ ਤੋਂ ਆਰਟੀਆਈ ਰਾਹੀਂ ਮੰਗਿਆ ਕਿ ਤੁਹਾਡੇ ਸਟਾਕ ਦੇ ਵਿੱਚ ਕੋਈ ਪੁਰਾਣਾ ਜਿਹੜਾ ਸਮਾਨ ਪਿਆ ਹੋਵੇ, ਜਿਹੜਾ ਕੋਈ ਤੁਹਾਡੇ ਕੋਲ ਪੁਰਾਣਾ ਪਿਆ ਵੇਚਣ ਵਾਲਾ ਜਾਂ ਤੁਸੀਂ ਖਰੀਦਿਆ ਹੋਵੇ, ਜਾਂ ਤੁਹਾਡੇ ਕੋਲ ਸਟਾਕ 'ਚ ਕੀ ਹੈ।
ਹੂੰ
ਤਾਂ ਇਹ ਸਾਨੂੰ ਸਟਾਕ ਰਜਿਸਟਰ ਦੀ ਇਹ ਕਾਪੀ ਦਿੰਦੇ ਆ, ਇਹ ਕਾਪੀ ਸਾਨੂੰ ਦੇ ਦਿੰਦੇ ਆ ਕਿ ਇਹ ਹੈ ਸਾਡੇ ਸਟਾਕ ਰਜਿਸਟਰ ਦੇ ਵਿੱਚ ਜਿਹੜਾ ਪਿਆ ਹੈ, ਇਹ ਪੁਰਾਣਾ ਸਮਾਨ ਸੀ।
ਠੀਕ ਹੈ। ਹੂੰ ਹੂੰ
ਫਿਰ ਅਸੀਂ ਇਹਨਾਂ ਤੋਂ ਆਰਟੀਆਈ ਰਾਹੀਂ, ਇਹ ਆਰਟੀਆਈ ਦਾ ਡਾਟਾ ਇਹਦੇ ਤੇ ਵੀ, ਤਾਂ ਅਸੀਂ ਇਹਨਾਂ ਤੋਂ ਮੰਗਿਆ ਕਿ ਤੁਸੀਂ ਸਾਨੂੰ ਦੱਸੋ ਵੀ ਇਹਦੇ ਚੋਂ ਕੋਈ ਸਮਾਨ ਵੇਚਿਆ, ਤੁਸੀਂ ਕੋਈ ਮਤਾ ਪਾਇਆ ਜੇ ਵੇਚਿਆ ਤਾਂ।
ਜੀ, ਹੂੰ ਹੂੰ
ਤਾਂ ਇਹ ਆ ਲਾਸਟ ਲਾਈਨ ਦੇ ਵਿੱਚ ਇਹਨਾਂ ਨੇ ਲਿਖਿਆ, ਤਕਨੀਕੀ ਸਾਖਾ ਦੀ ਰਿਪੋਰਟ ਰਾਹੀਂ ਕੋਈ ਵੀ ਪੁਰਾਣਾ ਸਮਾਨ ਨਾ ਹੀ ਵੇਚਿਆ ਗਿਆ ਤੇ ਨਾ ਹੀ ਕੋਈ ਮਤਾ ਪਾਇਆ ਗਿਆ। ਇਹਨਾਂ ਵੱਲੋਂ ਜਵਾਬ ਦਿੱਤਾ ਜਾਂਦਾ ਹੈ। ਪਰ ਹੁਣ ਦੇਖੋ ਸਾਡੇ ਵੀ ਸੋਰਸਿਸ ਹੈ, ਸਾਡੇ ਵੀ ਸਾਥੀ ਉੱਥੇ ਹੀ ਟਰਸਟ 'ਚ ਹੈਗੇ ਆ, ਕਿਉਂਕਿ ਮੈਂ ਵੀ ਬਾਰਾਂ ਤੇਰਾਂ ਸਾਲ ਹੋ ਗਏ ਇੱਥੇ ਹੀ ਕੰਮ ਕਰਦਾ ਰਿਹਾ। ਇਹਨਾਂ ਨੇ ਮੈਂ ਇਕੱਲਾ ਅੜਤਾਲੀ ਗ੍ਰਿਲਾਂ ਹੈ ਜੀ ਇਹਦੇ ਵਿੱਚ ਲੋਹੇ ਦੀਆਂ, ਜਿਹੜੀ ਸੱਠ ਤੋਂ ਸੱਤਰ, ਪੰਜਾਹ ਸੱਠ ਕਿਲੋ ਇੱਕ ਇੱਕ ਗ੍ਰਿਲ ਦਾ ਵਜ਼ਨ ਸੀ, ਪੁਰਾਣੀਆਂ ਸੀ।
ਹੂੰ ਹੂੰ
ਉਹ ਢਾਈ ਤਿੰਨ ਲੱਖ ਦੀਆਂ ਇਹਨਾਂ ਨੇ ਕਿਸੇ ਕਬਾੜੀਏ ਨੂੰ ਵੇਚੀਆਂ, ਫਾਜ਼ਿਲਕਾ ਦੇ ਕਬਾੜੀਏ ਨੂੰ।
ਹੂੰ ਹੂੰ
ਹੁਣ ਸਾਨੂੰ ਉਹ ਵੀ ਪਤਾ ਕਿਹਨੂੰ ਵੇਚੀਆਂ, ਪਰ ਇਹਨਾਂ ਨੇ ਕਿਤੇ ਵੀ ਉਹ ਰਿਕਾਰਡ 'ਚ ਮੈਂਸ਼ਨ ਨਹੀਂ ਕੀਤਾ ਉਹ ਢਾਈ ਤਿੰਨ ਲੱਖ ਦੀਆਂ।
ਹੂੰ
ਹਾਲਾਂਕਿ ਉਹ ਪੈਸੇ ਵੇਚਣ ਤੋਂ ਬਾਅਦ ਸਰਕਾਰ ਦੇ ਖਜ਼ਾਨੇ 'ਚ ਜਾਣੇ ਚਾਹੀਦੇ ਸੀ, ਪਰ ਉੱਥੇ ਜਾਣ ਦੀ ਬਜਾਏ ਉਹ ਪਤਾ ਨਹੀਂ ਕਿਹਦੀ ਜੇਬ 'ਚ ਹੈ, ਚੇਅਰਮੈਨ ਸਾਹਿਬ ਦੀ ਜੇਬ 'ਚ ਹੈ ਜਾਂ ਇਹਨਾਂ ਦੇ ਕਿਸੇ ਅਧਿਕਾਰੀ ਦੀ ਜੇਬ 'ਚ ਹੈ, ਉਹ ਅਜੇ ਤੱਕ ਸਮਝ ਨਹੀਂ ਆਇਆ।
ਹੂੰ ਹੂੰ
ਤੇ ਇਹ ਜੋ ਰਿਕਾਰਡ ਸਾਨੂੰ ਦੇ ਰਹੇ ਆ, ਜੋ ਦੱਸ ਰਹੇ ਕਿ ਅਸੀਂ ਕੁਝ ਵੇਚਿਆ ਹੀ ਨਹੀਂ, ਤਾਂ ਇਹ ਖੁਰਦ-ਬੁਰਦ ਜਿਹੜਾ ਉਹਨੂੰ ਸਮਾਨ ਨੂੰ ਕੀਤਾ ਗਿਆ।
ਹੂੰ
ਤੇ ਕੱਲੀਆਂ ਇਹੀ ਨਹੀਂ, ਹੋਰ ਵੀ ਬਹੁਤ ਸਾਰਾ ਸਮਾਨ ਕੀਤਾ ਗਿਆ, ਪਰ ਮੈਂ ਤਾਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਵੀ ਜਿਹੜੀਆਂ ਅੜਤਾਲੀ ਲੋਹੇ ਦੀਆਂ ਗ੍ਰਿਲਾਂ ਇਹਨਾਂ ਨੇ ਵੇਚੀਆਂ, ਹੋਰ ਵੀ ਬਹੁਤ ਕੁਝ ਵੇਚਿਆ।
ਹੂੰ
ਤਾਂ ਦੋ ਤਾਂ ਚੀਜ਼ਾਂ ਹੋ ਗਈਆਂ ਜੀ। ਇਹ ਇਹਦੇ ਨਾਲ ਹੀ ਜੁੜਿਆ ਇੱਕ ਹੋਰ ਹੈ ਜੀ, ਨਗਰ ਸੁਧਾਰ ਟਰਸਟ ਜਿਹੜੀ ਫਾਜ਼ਿਲਕਾ ਹੈ, ਉਹ ਆਪਦੇ ਆਪ 'ਚ ਕਾਫੀ ਮੈਂ ਕਹਿ ਸਕਦਾ ਰਿਚ ਤੇ ਅਮੀਰ ਟਰਸਟ ਸੀਗੀ।
ਹੂੰ ਜੀ
ਠੀਕ ਹੈ, ਉਹਨੂੰ ਰਾਜਨੀਤਿਕ ਲੀਡਰਾਂ ਨੇ, ਪੁਰਾਣਿਆਂ ਨੇ ਵੀ ਤੇ ਹੁਣ ਵਾਲਿਆਂ ਨੇ ਵੀ ਭ੍ਰਸ਼ਟਾਚਾਰ ਦਾ ਅੱਡਾ ਬਣਾਇਆ ਹੋਇਆ। ਉਸ ਨਗਰ ਸੁਧਾਰ ਟਰਸਟ ਕੋਲ ਸਾਢੇ ਸੋਲਾਂ ਏਕੜ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਪ੍ਰਾਪਰਟੀਆਂ ਉਹਦੀਆਂ, ਸਾਢੇ ਸੋਲਾਂ ਏਕੜ ਜ਼ਮੀਨ ਹੈ ਆਪਦੀ ਜਿਹੜੀ ਖਾਲੀ ਪਈ ਹੈ, ਜਿੱਥੇ ਕਲੋਨੀ ਕੱਟੀ ਜਾ ਸਕਦੀ ਹੈ ਜਾਂ ਕੁਝ ਵੀ ਕੀਤਾ ਜਾ ਸਕਦਾ।
ਜੀ ਹੂੰ ਹੂੰ
ਤਾਂ ਉਸ ਦੇ ਉੱਪਰ ਇਹ ਇੱਕ ਕਰੋੜ ਦਾ ਲੋਨ ਲੈਂਦੇ ਆ ਨਗਰ ਸੁਧਾਰ ਟਰਸਟ ਲੁਧਿਆਣਾ ਤੋਂ।
ਕਦੋਂ?
ਇਹ ਲਿਆ ਜਾਂਦਾ ਹੈ ਜੀ, ਇੱਕ ਕਿਸ਼ਤ ਇਹਨਾਂ ਨੂੰ ਆਈ ਹੈ ਅਠਾਈ ਦੋ ਚੌਵੀ ਨੂੰ ਜੀ ਪੰਜਾਹ ਲੱਖ ਦੀ, ਇੱਕ ਇਹਨਾਂ ਨੂੰ ਆਈ ਹੈ ਜੀ ਇੱਕੀ ਤਿੰਨ ਚੌਵੀ ਨੂੰ ਪੰਜਾਹ ਲੱਖ ਦੀ, ਪਿਛਲੇ ਸਾਲ।
ਓਕੇ, ਪਿਛਲੇ ਸਾਲ ਸ਼ੁਰੂਆਤ ਦੇ ਵਿੱਚ ਹੀ।
ਹਾਂਜੀ ਹਾਂਜੀ।
ਠੀਕ ਹੈ।
ਤਾਂ ਇਹਨਾਂ ਨੂੰ ਇੱਕ ਕਰੋੜ ਰੁਪਈਆ ਮਿਲਦਾ ਹੈ।
ਹੂੰ
ਇਹ ਉੱਥੇ ਰੀਜ਼ਨ ਕੀ ਮੈਂਸ਼ਨ ਕਰਦੇ ਆ ਕਿ ਅਸੀਂ ਆਪਦੀ ਜਿਹੜੀ ਉਹ ਕਲੋਨੀ ਹੈ ਸੋਲਾਂ ਕਿੱਲਿਆਂ ਦੀ, ਉਹਨੂੰ ਡਿਵੈਲਪ ਕਰਨਾ ਹੈ ਜੀ, ਉਹਦੀ ਡਿਵੈਲਪਮੈਂਟ ਵਾਸਤੇ ਸਾਨੂੰ ਲੋਨ ਚਾਹੀਦਾ, ਤਾਂ ਉਹਦੇ ਉੱਪਰ ਹੀ ਇਹ ਲੋਨ ਲੈਂਦੇ ਆ ਉਸੇ ਪ੍ਰਾਪਰਟੀ ਤੇ।
ਹੂੰ ਹੂੰ ਹੂੰ
ਪਰ ਹੁਣ ਜਦੋਂ ਇਹਨਾਂ ਨੂੰ ਇਸ ਗੱਲ ਦਾ ਸਵਾਲ ਕੀਤਾ ਤਾਂ ਇਹਨਾਂ ਕੋਲ ਕੋਈ ਜਵਾਬ ਨਹੀਂ। ਉਹ ਜਿਹੜਾ ਇੱਕ ਕਰੋੜ ਆ ਇਹਨਾਂ ਨੇ ਹੋਰ ਚੀਜ਼ਾਂ 'ਚ ਹੀ ਖੁਰਦ-ਬੁਰਦ ਕਰਤਾ ਜਾਂ ਖੁਦ ਨਿੱਜੀ ਹਿੱਤਾਂ ਵਾਸਤੇ ਵਰਤਿਆ।
ਹੂੰ ਹੂੰ ਪਰ ਇਹ ਸੋਲਾਂ ਕਿੱਲਿਆਂ ਦਾ ਕੀ ਪ੍ਰੂਫ ਤੁਹਾਡੇ ਕੋਲ, ਸਬੂਤ ਹੈ, ਕੋਈ ਤਸਵੀਰਾਂ, ਕੋਈ ਵੀਡੀਓਗ੍ਰਾਫੀ ਉਹਦੇ ਤੇ ਹਾਲੇ ਤੱਕ ਨਹੀਂ ਕੁਝ ਹੋਇਆ?
ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਜਿਹੜੇ ਮੈਂ ਸਵਾਲ ਖੜੇ ਕਰ ਨਹੀਂ, ਉਹ ਤਾਂ ਸਾਰੇ ਜ਼ਿਲ੍ਹੇ ਨੂੰ ਹੀ ਪਤਾ ਹੈ ਜੀ, ਉਹ ਖਾਲੀ ਪਈ ਹੈ ਜਗ੍ਹਾ ਉੱਥੇ ਸਾਡੇ ਫਾਜ਼ਿਲਕਾ ਦੇ ਵਿੱਚ ਉਹ ਸੋਲਾਂ ਕਿੱਲੇ ਖਾਲੀ ਪਈ ਬਿਲਕੁਲ ਜੀ, ਉਹ ਤਾਂ ਕੋਈ ਮਰਜ਼ੀ ਦੇਖ ਸਕਦਾ, ਕਿਉਂਕਿ ਡਿਵੈਲਪਮੈਂਟ ਰਾਤੋਂ ਰਾਤ ਕੀਤੀ ਜਾ ਨਹੀਂ ਸਕਦੀ ਨਾ ਜੀ, ਉਹ ਤਾਂ ਬਿਲਕੁਲ ਉਵੇਂ ਹੀ ਜਗ੍ਹਾ ਆਬਾਦ ਨਹੀਂ ਹੈਗੀ।
ਅੱਛਾ, ਕੁਝ ਵੀ ਨਹੀਂ ਹੋਇਆ। ਹੂੰ
ਬਰਬਾ
ਤਾਂ ਤੁਹਾਨੂੰ ਇਹ ਵੀ ਸ਼ੱਕ ਆ ਕਿ ਇੱਕ ਕਰੋੜ ਰੁਪਇਆ ਕਿਸੇ ਹੋਰ ਪਾਸੇ ਲੱਗ ਗਿਆ?
ਹਾਂ, ਹੋਰ ਪਾਸੇ ਲੱਗ ਗਿਆ, ਉਹਦੇ ਵਿੱਚ ਨਿੱਜੀ ਹਿੱਤਾਂ ਵਾਸਤੇ ਹੀ ਵਰਤਿਆ, ਤੇ ਉਹ ਬੜਾ ਜਾਂਚ ਦਾ ਵਿਸ਼ਾ ਹੈ ਕਿ ਇੱਕ ਕਰੋੜ ਰੁਪਈਆ ਉਹ ਤੇ ਨਾਲ ਏਸੀਜ਼ ਤੇ ਜਿਹੜਾ ਸਮਾਨ ਵੇਚਿਆ, ਤੇ ਇਹ ਤਾਂ ਕਰੋੜ ਡੇਢ ਕਰੋੜ ਦਾ ਮਾਮਲਾ ਹੋ ਗਿਆ ਕਰਪਸ਼ਨ ਦਾ।
ਹੂੰ ਹੂੰ
ਅੱਛਾ, ਇੱਕ ਇੱਕ ਗੱਲ ਦੱਸੋ, ਮਤਲਬ ਤੁਸੀਂ ਐਡੇ ਐਡੇ ਇਲਜ਼ਾਮ ਲਗਾ ਰਹੇ ਹੋ, ਭਗਵੰਤ ਸਿੰਘ ਮਾਨ ਤਾਂ ਸਖਤੀ ਬਹੁਤ ਹੈ ਇਸ ਟਾਈਮ, ਉਹ ਤਾਂ ਕਹਿੰਦੇ ਬਖਸ਼ਣਾ ਹੀ ਕਿਸੇ ਨੂੰ ਨਹੀਂ, ਸਾਡੀ ਤਾਂ ਸਰਕਾਰ 'ਚ ਕੋਈ ਬੇਈਮਾਨ ਨਹੀਂ, ਸਾਡਾ ਕੋਈ ਲੀਡਰ ਬੇਈਮਾਨ ਨਹੀਂ। ਤੁਸੀਂ ਐਡੇ ਐਡੇ ਇਲਜ਼ਾਮ ਲਾ ਰਹੇ ਹੋ ਕੱਟੜ ਇਮਾਨਦਾਰਾਂ ਦੀ ਸਰਕਾਰ ਤੇ।
ਦੇਖੋ ਜੀ, ਮੈਂ ਜਿੰਨੀ ਵੀ ਗੱਲ ਕਰ ਰਿਹਾ, ਮੈਂ ਮੇਰਾ ਰਿਕਾਰਡ ਹੈ, ਮੈਂ ਤੇਰਾਂ ਸਾਲਾਂ ਤੋਂ ਭਾਵੇਂ ਆਮ ਆਦਮੀ ਪਾਰਟੀ 'ਚ ਵੀ ਰਿਹਾ, ਮੈਂ ਬਿਨਾਂ ਤੱਥਾਂ ਤੋਂ ਅੱਜ ਤੱਕ ਨਾ ਅਕਾਲੀਆਂ ਦੇ ਖਿਲਾਫ ਬੋਲਿਆ, ਨਾ ਕਾਂਗਰਸ ਦੇ ਖਿਲਾਫ ਤੇ ਨਾ ਹੀ ਇਹਨਾਂ ਦੇ ਖਿਲਾਫ ਬੋਲ ਰਿਹਾ।
ਹੂੰ ਹੂੰ
ਹਾਂ, ਬੋਲ ਜ਼ਰੂਰ ਰਿਹਾ, ਜੇ ਉਹ ਗਲਤ ਸੀ ਉਹਨਾਂ ਦੇ ਖਿਲਾਫ ਬੋਲਦੇ ਸੀ, ਜੇ ਇਹ ਗਲਤ ਹੈ ਤਾਂ ਇਹਨਾਂ ਦੇ ਖਿਲਾਫ ਬੋਲਦੇ।
ਹੂੰ
ਆਹ ਕਾਗਜ਼ ਹੱਥ 'ਚ ਹੈ, ਮੈਂ ਮਾਨ ਸਾਹਿਬ ਨੂੰ ਕਹਿੰਦਾ ਜਾਂਚ ਕਰਵਾ ਲਓ, ਜੇ ਮੈਂ ਦੋਸ਼ੀ ਨਿਕਲਾਂ ਤਾਂ ਜੋ ਮਰਜ਼ੀ ਸਜ਼ਾ ਦੇ ਦਿਓ। ਤੁਹਾਡੇ ਬੰਦੇ ਸਾਰੇ ਕਰਪਟ ਹੈ, ਸਾਰੇ ਚੋਰ ਹੈ, ਇਹਨਾਂ ਨੇ ਛੱਡਿਆ ਹੀ ਕੁਝ ਨਹੀਂ।
ਹੂੰ
ਹੋਰ ਤੇ ਹੋਰ ਤੁਹਾਡੀ ਗੱਲ ਦੇ ਨਾਲ ਹੀ ਜਵਾਬ ਦੇ ਦਿੰਦਾ। ਇਹ ਚੇਅਰਮੈਨ ਕੌਣ ਹੈ ਜੀ?
ਹੂੰ
ਜਿਹੜਾ ਕੋਰਟ ਤੋਂ ਪੀਓ ਹੋਇਆ ਹੋਇਆ।
ਅਰੈਸਟ ਵਾਰੰਟ ਜਾਰੀ ਹੋਇਆ, ਭਗੌੜਾ ਹੈ
ਮਤਲਬ ਭਗੌੜਾ ਭਗੌੜਾ ਹੈ
ਇਹ ਚੇਅਰਮੈਨ ਜਿਹੜੇ ਮੌਜੂਦਾ।
ਇਹ ਚੇਅਰਮੈਨ ਖੁਦ ਭਗੌੜਾ ਹੈ।
ਹਾਂ,
ਇਹਨੂੰ ਜਿਹੜਾ ਭਗੌੜਾ ਕੋਰਟ ਨੇ ਅਨਾਉਂਸ ਕਰਿਆ, ਉਹ ਕਰਿਆ ਜੀ ਤੇਰਾਂ ਤੇਰਾਂ ਦੋ ਨੂੰ,
ਓਕੇ
ਇਸੇ ਇਸੇ ਨੂੰ।
ਤੇਰਾਂ ਦੋ ਇਸੇ ਨੂੰ ਤੇਰਾਂ ਦੋ ਨੂੰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਸੇ ਬੰਦੇ ਨੂੰ ਤੇਰਾਂ ਦੋ ਨੂੰ ਕੋਰਟ ਨੇ ਭਗੌੜਾ ਕਰਿਆ ਇਸੇ ਚੇਅਰਮੈਨ ਨੂੰ,
ਹੂੰ ਅੱਛਾ,
ਓਕੇ,
ਤੇ ਭਗੌੜਾ ਕਰਨ ਤੋਂ ਬਾਅਦ ਇਹਦਾ ਅਰੈਸਟ ਵਾਰੰਟ ਜਾਰੀ ਹੁੰਦਾ ਹੈ।
ਅੱਛਾ।
ਤੇ ਜਦੋਂ ਭਗੌੜਾ ਕੀਤਾ ਜਾਂਦਾ ਤੇਰਾਂ ਦੋ ਨੂੰ, ਪੱਚੀ ਦੋ ਨੂੰ ਇਹਦੀ ਐਕਸਟੈਂਸ਼ਨ ਦਿੱਤੀ ਜਾਂਦੀ ਹੈ ਇਹਨੂੰ, ਕਿਉਂਕਿ ਇਹਦਾ ਇੱਕ ਸਾਲ ਪੂਰਾ ਹੋ ਗਿਆ ਸੀ, ਇਹਨੂੰ ਦੂਜੇ ਸਾਲ ਦੀ ਐਕਸਟੈਂਸ਼ਨ ਦਿੱਤੀ ਜਾਂਦੀ ਹੈ ਪੱਚੀ ਦੋ ਨੂੰ, ਤੇ ਤੇਰਾਂ ਦੋ ਨੂੰ ਇਹਨੂੰ ਕੋਰਟ ਨੇ ਭਗੌੜਾ ਕੀਤਾ।
ਚੇਅਰਮੈਨ ਹੀ ਦੁਬਾਰਾ ਦੇ ਦਿੱਤੀ ਜਾਂਦੀ। ਹਾਂ,
ਹੁਣ ਇਹਦੇ ਵਿੱਚ ਪੁਲਿਸ ਤੇ ਵੀ ਸਵਾਲ ਉੱਠਦੇ ਆ, ਸਰਕਾਰ ਤੇ ਵੀ ਉੱਠਦੇ ਆ। ਸਰਕਾਰ ਇਸ ਬੰਦੇ ਨੂੰ ਪ੍ਰੋਟੈਕਟ ਕਰ ਰਹੀ ਹੈ, ਕਿਉਂ ਕਰ ਰਹੀ ਹੈ ਮੈਨੂੰ ਨਹੀਂ ਪਤਾ। ਹੋ ਸਕਦਾ ਇਹ ਜਿਹੜੇ ਕਰਪਸ਼ਨ ਦੇ ਤਾਰ ਹੈ ਉੱਪਰ ਤੱਕ ਹੀ ਜੁੜੇ ਹੋਣ, ਕਿਉਂਕਿ ਥੱਲੇ ਮੈਂ ਨਹੀਂ ਸਮਝਦਾ ਕਿਸੇ ਚੇਅਰਮੈਨ ਦੀ ਜ਼ਰੂਰਤ ਹੈ, ਉਹ ਕੱਲਾ ਕਿਤੇ ਇਹ ਕਰ ਜੂਗਾ। ਤਾਂ ਮੈਨੂੰ ਲੱਗਦਾ ਉੱਪਰ ਤੱਕ ਤਾਰ ਜੁੜੇ ਹੋਣਗੇ, ਕਿਤੇ ਨਾ ਕਿਤੇ ਹਿੱਸੇਦਾਰੀਆਂ ਸਾਰਿਆਂ ਦੀਆਂ ਹੋਣਗੀਆਂ
ਇਹ ਤੁਸੀਂ ਇਹ ਗੱਲ ਕਹੀ ਕਿ ਜਿਹੜੀ ਹੈ ਇਹ ਭਗੌੜੇ ਨੇ, ਹੋ ਸਕਦਾ ਲੁਕੇ ਵੇ ਹੋਣ, ਸਰਕਾਰ ਜਾਂ ਪੁਲਿਸ ਦੀ ਪਹੁੰਚ ਹੀ ਨਾ ਹੋਣ।
ਜੀ। ਆਪਦੇ ਦਫ਼ਤਰ 'ਚ ਬੈਠੇ ਆ ਜੀ, ਕੱਲ ਮੀਡੀਆ ਵਾਲੇ ਉੱਥੇ interview ਕਰਕੇ ਆਏ ਅੰਦਰ ਜਾ ਕੇ, ਉੱਥੇ ਆਪਦੇ ਦਫ਼ਤਰ 'ਚ ਬੈਠੇ ਆ।
ਅੱਛਾ, ਭਗੌੜਾ ਬੰਦਾ ਦਫ਼ਤਰ 'ਚ ਬਹਿ ਕੇ interview ਦੇ ਰਿਹਾ, ਪੁਲਿਸ ਫਿਰ ਵੀ ਨਹੀਂ ਫੜ ਰਹੀ।
ਬਿਲਕੁਲ ਮਾਨਯੋਗ ਜਿਹੜੀ ਸਾਡੀ ਸੈਸ਼ਨ ਕੋਰਟ ਹੈ ਉਹਦੀ ਉਹਦੀ ਆਗਿਆ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਸਾਰਾ ਪ੍ਰਸ਼ਾਸਨ ਤਮਾਸ਼ਾ ਦੇਖ ਰਿਹਾ, ਪੁਲਿਸ ਨੂੰ ਸ਼ਰੇਆਮ ਪਤਾ ਉੱਥੇ ਬੈਠਾ ਹੈ, ਕਿਉਂ ਨਹੀਂ ਫੜਦੇ?
ਹੂੰ
ਜੇ ਇਹੀ ਕੋਈ ਆਮ ਬੰਦਾ ਹੁੰਦਾ ਤੇ ਕਿੱਥੋਂ ਵੀ ਲੱਭ ਕੇ ਲੈ ਆਉਂਦੇ, ਪਰ ਜੇ ਉਹ ਇੱਕ ਬੰਦਾ ਪਾਵਰਫੁਲ ਹੈ, ਚੇਅਰਮੈਨ ਲੱਗਾ ਹੋਇਆ ਹੈ, ਉਹ ਪੀਓ ਕੀਤਾ ਹੋਇਆ ਹੈ, ਤੇ ਉਹ ਆਪਦੇ ਦਫ਼ਤਰ 'ਚ ਬੈਠਾ, ਉਹਨੂੰ ਕੋਈ ਪੁੱਛਣ ਵਾਲਾ ਨਹੀਂ।
ਹੂੰ
ਇਹ ਸੰਕੇਤ ਕਿੱਧਰ ਜਾਂਦੇ ਨੇ? ਜਿਵੇਂ ਤੁਹਾਡੇ ਇਲਜ਼ਾਮ ਨੇ ਕਿ ਇੰਨੇ ਕਰੋੜਾਂ ਦੇ ਘਪਲੇ ਦੇ ਇਲਜ਼ਾਮਾਤ ਨੇ, ਉਸ ਤੋਂ ਬਾਅਦ ਪੀਓ ਹੋਵੇ, ਦੁਬਾਰਾ ਫਿਰ ਚੇਅਰਮੈਨੀ ਦੇ ਲਈ ਜਿਹੜਾ ਹੈਗਾ ਉਹਨਾਂ ਦੀ ਵਧਾਤੀ, ਟਨਿਓਰ ਵਧਾ ਦਿੱਤਾ ਗਿਆ ਹੋਵੇ, ਇਹ ਸੰਕੇਤ ਫਿਰ ਕਿੱਧਰ ਜਾਂਦੇ ਨੇ?
ਦੇਖੋ ਜੀ, ਮੈਂ ਜਿੰਨਾ ਕੁ ਮੈਂ ਸਮਝਦਾ ਕਿ ਜਿਹੜੇ ਬੰਦੇ ਇਮਾਨਦਾਰ ਸੀ, ਜਿਹੜੇ ਬੰਦੇ ਚੰਗੇ ਸੀ, ਵਫਾਦਾਰ ਸੀ, ਜਿਨ੍ਹਾਂ ਨੇ ਵਾਕਈ ਪਾਰਟੀ ਵਾਸਤੇ ਮਿਹਨਤ ਕੀਤੀ ਤੇ ਜਿਹੜੇ ਚਾਹੁੰਦੇ ਸੀ ਚੰਗਾ ਸਮਾਜ ਸਿਰੀਏ, ਚੰਗੇ ਅਸੂਲਾਂ ਦੀ, ਸਿਧਾਂਤਾਂ ਦੀ ਰਾਜਨੀਤੀ ਹੋਵੇ, ਅਸੀਂ ਉਹਦੇ ਚ ਆਪਦੀ ਭੂਮਿਕਾ ਨਿਭਾਈਏ, ਉਹ ਸਾਰੇ ਇਹਨਾਂ ਨੇ ਪਾਸੇ ਕਰ। ਇਹਨਾਂ ਕੋਲ ਕਿਹੜੇ ਰਹਿ ਗਏ ਹੁਣ ਚੇਅਰਮੈਨ ਲਾਉਣ ਵਾਸਤੇ? ਜਾਂ ਤਾਂ ਦੂਜੀਆਂ ਪਾਰਟੀਆਂ ਤੋਂ ਜਿਨ੍ਹਾਂ ਤੋਂ ਅੱਕਿਆਂ ਨੇ ਅੱਗੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਇਹ ਸਾਰੇ ਉਹੋ ਜਿਹੇ ਲਿਆ ਲਿਆ ਕੇ ਉਹਨਾਂ ਨੂੰ ਚੇਅਰਮੈਨੀਆਂ ਤੇ ਵੱਡੇ ਵੱਡੇ ਅਹੁਦੇ ਜਿਹੜੇ ਆ ਆਫਰ ਕਰ ਰਹੇ ਆ। ਇਹੀ ਜਿਹੜਾ ਚੇਅਰਮੈਨ ਹੈ, ਮੈਂ ਕਿਸੇ ਤੇ ਨਿੱਜੀ ਜਾਂਦਾ ਨਹੀਂ, ਪਰ ਇਹਨੇ ਕੱਲ ਕੁਝ ਨਿੱਜੀ ਹਮਲੇ ਕੀਤੇ ਆ, ਮੈਂ ਨਿੱਜੀ ਜਾਂਦਾ ਨਹੀਂ ਹੁੰਦਾ। ਇਹੀ ਚੇਅਰਮੈਨ ਹੈ, ਇਹਦੀਆਂ ਆਡੀਓਜ਼ ਮੈਂ ਤੁਹਾਨੂੰ ਦੱਸਦਾ। ਦਿੱਲੀ ਜਦੋਂ ਸਤਾਰਾਂ ਵਾਲਾ ਇਲੈਕਸ਼ਨ ਸੀ, ਭਗਵੰਤ ਮਾਨ ਜੀ ਜਲਾਲਾਬਾਦ ਤੋਂ ਇਲੈਕਸ਼ਨ ਲੜੇ, ਉਦੋਂ ਮੀਟਿੰਗ ਕੀਤੀ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਜਿਹੜੇ ਜਿਹੜੇ ਬੰਦੇ ਉੱਥੇ ਮੋਢੀ ਸੀ ਤਾਂ ਸਾਰੇ ਬੁਲਾਏ, ਉੱਥੇ ਇਹ ਚੇਅਰਮੈਨ ਵੀ ਚੱਲ ਗਿਆ ਤੇ ਭਗਵੰਤ ਮਾਨ ਸਾਹਿਬ ਨੇ ਇਹਨੂੰ ਖੁਦ ਧੱਕੇ ਮਾਰ ਕੇ ਅੰਦਰੋਂ ਬਾਹਰ ਕੱਢਿਆ। ਪਤਾ ਕਿਉਂ?
ਹੂੰ
ਕਿਉਂਕਿ ਇਹਦੇ ਤੇ ਉਦੋਂ ਵੀ ਕਰਪਸ਼ਨ ਦੇ ਇਲਜ਼ਾਮ ਲੱਗੇ। ਇਹਨੇ ਅਕਾਲੀ ਦਲ ਵਾਲਿਆਂ ਤੋਂ ਪੈਸੇ ਲੈ ਕੇ ਉਹਨਾਂ ਇਹ ਆਪਦੇ ਜਿੰਨੇ ਬੰਦੇ ਸੀ ਉਹਨਾਂ ਸਾਰਿਆਂ ਨੂੰ ਅਕਾਲੀ ਦਲ ਵਾਲਿਆਂ ਨਾਲ ਚੜਾਤਾ ਇਹਨੇ, ਜਦੋਂ ਭਗਵੰਤ ਮਾਨ ਸਾਹਿਬ ਹਾਰੇ। ਤੇ ਮਾਨ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ। ਇਸ ਬੰਦੇ ਦੀਆਂ ਆਡੀਓ ਥੋੜੇ ਦਿਨ ਪਹਿਲਾਂ ਵਾਇਰਲ ਹੋਈਆਂ, ਸ਼ਾਇਦ ਤੁਸੀਂ ਵੀ ਸੁਣੀਆਂ ਹੋਣ, ਜਿਹੜਾ ਅਕਾਲੀ ਦਲ ਦਾ ਲੀਡਰ ਹੈ ਉੱਥੋਂ ਮੰਟਾ, ਉਹਦੇ ਨਾਲ ਉਹ ਮੰਟਾ ਜੀ ਨੂੰ ਕਹਿ ਰਿਹਾ ਵੀ ਮੈਂ ਸਾਰੇ ਸੈੱਟ ਕਰ ਲਏ ਸਾਡੇ ਬਲਾਕ ਪ੍ਰਧਾਨ ਤੇ ਸਰਕਲ ਪ੍ਰਧਾਨ। ਉਹ ਆਡੀਓ ਹੈ ਇਹਦੀਆਂ ਜਿਹਦੇ ਵਿੱਚ ਇਹ ਖੁਦ ਕਹਿ ਰਿਹਾ ਵੀ ਉਹ ਮੈਂ ਸਾਰੇ ਸੈੱਟ ਕਰ ਲਿਆ, ਬਸ ਇੱਕ ਅੱਧੇ ਦਿਨ 'ਚ ਤੁਹਾਡੇ ਨਾਲ ਮੀਟਿੰਗ ਕਰਾ ਕੇ ਸਾਰੇ ਤੁਹਾਡੇ ਨਾਲ ਤੋਰ ਦਾਂਗਾ। ਤੇ ਉਹਦੇ ਵਾਸਤੇ ਡੀਲ ਹੋ ਰਹੀ ਹੈ ਵੀ ਮੇਰੇ ਕੋਲ ਇੰਨਾ ਕੁ ਖਰਚਾ ਤਾਂ ਦਿਓ, ਇੰਨੇ ਕੁ ਪੈਸੇ ਤਾਂ ਮੈਨੂੰ ਚਾਹੀਦੇ ਆ ਤਾਂ ਹੀ ਮੈਂ ਕਰਾਵਾਂਗਾ, ਐਵੇਂ ਕਿਵੇਂ ਕਰਾਵਾਂ? ਇਹ ਸਾਰੀਆਂ ਚੀਜ਼ਾਂ ਇਹ ਪਹਿਲਾਂ ਵੀ ਪਬਲਿਕ ਡੋਮੇਨ 'ਚ ਹੈ
ਤਾਂ ਮਤਲਬ ਤੁਸੀਂ ਕਹਿੰਦੇ ਹੋ ਕਿ ਜਿਹੜਾ ਭ੍ਰਿਸ਼ਟਾਚਾਰ ਆ, ਇਹਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ ਜਿੰਨੇ ਜਿਵੇਂ ਤੁਸੀਂ ਕਰ ਰਹੇ ਹੋ ਕਿ ਇਹ ਅੱਜ ਤੋਂ ਨਹੀਂ, ਇਹ ਕੜੀਆਂ ਲੰਮੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ। ਇਹੋ ਜਿਹੇ ਲੋਕਾਂ ਦੀਆਂ ਤਾਂ ਲੰਮੇ ਸਮੇਂ ਤੋਂ ਜੁੜੀਆਂ ਹੋਈਆਂ ਜੀ। ਇਹਨਾਂ ਨੂੰ ਮਾੜਾ ਜਿਹਾ ਇਗਨੋਰ ਕਰਦੇ ਆ, ਫੇਰ ਪਤਾ ਨਹੀਂ ਇਹਨਾਂ ਕੋਲ ਕੀ ਗਿੱਦੜ ਸਿੰਘੀ ਹੈ, ਜਾਂਦੇ ਆ ਪਤਾ ਨਹੀਂ ਕਿਹਦੇ ਪੈਰ ਪੂਰ ਫੜ ਕੇ ਫਿਰ ਸੈਟਿੰਗ ਜੀ ਕਰਕੇ ਆ ਜਾਂਦੇ ਆ, ਫਿਰ ਕਰਪਸ਼ਨ ਵਾਲਾ ਕੰਮ ਸ਼ੁਰੂ ਕਰ ਦਿੰਦੇ ਆ।
ਤੁਸੀਂ ਕਹਿੰਦੇ ਹੋ ਵੀ ਭਗਵੰਤ ਸਿੰਘ ਮਾਨ ਨੂੰ ਪਤਾ, ਪਰ ਭਗਵੰਤ ਸਿੰਘ ਮਾਨ ਤਾਂ ਮੁੱਖ ਮੰਤਰੀ ਨੇ, ਪੰਜਾਬ ਪੰਜਾਬ ਦੀ ਪੂਰੀ ਅਧੀਨਗੀ ਉਹਨਾਂ ਦੇ ਪਾਸੇ ਥੋੜੀ ਨਾ ਹੋਊਗੀ, ਉਹ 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 ਅਧੀਨਗੀ ਕਰਦੇ ਨੇ, ਤਾਂ ਫਿਰ ਉਹਨਾਂ ਨੂੰ ਜੇਕਰ ਪਤਾ ਤਾਂ ਫਿਰ ਵੀ ਚੇਅਰਮੈਨ ਦੁਬਾਰੇ ਕਿਉਂ ਨਵਾਜ ਦਿੱਤੇ ਗਏ?
ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਮੁਨਕਰ ਨਹੀਂ ਸਕਦੇ, ਕਿਉਂਕਿ ਮੈਂ ਵੀ ਇਹ ਤੋਂ ਪਹਿਲਾਂ ਲੋਕ ਸਭਾ ਦਾ ਇੰਚਾਰਜ ਰਿਹਾ, ਜ਼ਿਲ੍ਹੇ ਦਾ ਇੰਚਾਰਜ ਰਿਹਾ, ਇਸੇ ਪਾਰਟੀ 'ਚ ਰਿਹਾ ਤੇ ਬੜੇ ਵੱਡੇ ਵੱਡੇ ਅਹੁਦਿਆਂ ਤੇ ਰਿਹਾ, ਸਾਰੀ ਸਟੇਟ ਚਲਾਉਂਦੇ ਰਹੇ।
ਹੂੰ
ਮਾਨ ਸਾਹਿਬ ਮੁੱਕਰ ਜਾਣ ਇਸ ਗੱਲ ਤੋਂ ਵੀ ਇਹਨੂੰ ਨਹੀਂ ਭਜਾਇਆ, ਮੀਟਿੰਗ 'ਚ ਸਾਡੇ ਸਾਹਮਣੇ ਭਜਾਇਆ ਇਹਨੂੰ, ਕਰਪਸ਼ਨ ਦੇ ਇਲਜ਼ਾਮਾਂ ਕਰਕੇ ਭਜਾਇਆ, ਪਰ ਉਹਦੇ ਬਾਵਜੂਦ ਵੀ ਇਹੋ ਜਿਹੇ ਬੰਦੇ ਚੇਅਰਮੈਨੀਆਂ ਨਾਲ ਨਵਾਜੇ ਜਾ
ਹੂੰ
ਨਹੀਂ ਕਿਉਂ, ਮਤਲਬ ਇਹ ਵੀ ਇੱਕ ਸਵਾਲ ਹੈ, ਜਿਹੜੇ ਬੰਦੇ ਤੇ ਤੁਸੀਂ ਕਹਿੰਦੇ ਹੋ ਕਰਪਸ਼ਨ ਦੇ ਚਾਰਜ ਹੈ, ਭਗੌੜਾ ਹੈ, ਇੱਕ ਇਮਾਨਦਾਰ ਪਾਰਟੀ ਉਹ ਬੰਦੇ ਨੂੰ ਦੁਬਾਰਾ ਅਹੁਦਾ ਕਿਉਂ ਦੇਊਗੀ?
ਰਹੇ ਆ। ਸਰ ਮੈਂ ਉਹੀ ਤਾਂ ਕਹਿ ਰਿਹਾ ਨਾ, ਮੈਨੂੰ ਇਹ ਲੱਗਦਾ ਵੀ ਉਹ ਜਿਹੜੇ ਇਹ ਬੰਦੇ ਲਾਏ ਹੀ ਤਾਂ ਵੀ ਥੱਲੋਂ ਇਕੱਠੇ ਕਰਕੇ ਲਿਆਓ ਤੇ ਸਾਡੇ ਤੱਕ ਪਹੁੰਚਾਓ, ਹੋਰ ਇਹਦਾ ਕਾਰਨ ਹੀ ਕੀ ਹੋ ਸਕਦਾ?
ਹੂੰ
ਨਹੀਂ ਤਾਂ ਇੱਕ ਬੰਦਾ ਕੋਰਟ ਦਾ ਭਗੌੜਾ ਹੋਵੇ, ਕਰੋੜਾਂ ਰੁਪਏ ਦੀਆਂ ਉੱਥੇ ਘਪਲੇ ਹੋ ਰਹੇ ਹੋਣ, ਉਹ ਉਹਨਾਂ ਤੇ ਇਹ ਕੋਈ ਜਵਾਬ ਹੀ ਨਾ ਦੇਣ ਕੋਈ।
ਆਰਡਰ ਦੀ ਕਾਪੀ ਹੈ ਭਗੌੜਿਆਂ ਦੀ ਤੁਹਾਡੇ ਕੋਲ?
ਹਾਂ ਬਿਲਕੁਲ ਜੀ, ਆਰਡਰ ਦੀ ਕਾਪੀ ਮੈਂ ਤੁਹਾਨੂੰ ਦੇ ਦਿੰਦਾ ਜੀ, ਨਾਲ ਲਾ ਦਿਓ ਤੁਸੀਂ, ਤੁਹਾਨੂੰ ਦੇ ਦਿੰਦੇ ਆਰਡਰ ਦੀ ਕਾਪੀ।
ਠੀਕ ਹੈ।
ਅੱਛਾ, ਕਿਤੇ ਇਹ ਤਾਂ ਨਹੀਂ ਜਿਵੇਂ ਹੁਣ ਫਾਜ਼ਿਲਕਾ ਦੇ ਵਿੱਚ ਕਿਤੇ ਹੋਰ ਸਭ ਕੁਝ ਸਹੀ ਚੱਲ ਰਿਹਾ, ਕਿਉਂਕਿ ਤੁਸੀਂ ਇਹ ਜਿਹੜੇ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਇਕੱਲੇ ਉਹਨਾਂ ਦੇ ਖਿਲਾਫ ਨੇ, ਕਿਤੇ ਤੁਸੀਂ ਵੀ ਪਾਰਟੀ ਦੇ ਵਿੱਚ ਰਹੇ ਹੋ, ਕਿਤੇ ਕੋਈ ਤੁਹਾਡੀ ਨਿੱਜੀ ਕਿਹੜ ਹੋਵੇ ਜਿਹਦੇ ਕਰਕੇ ਇਕੱਲੇ ਉਹਨਾਂ ਦੇ ਤੁਸੀਂ ਲਿਆ ਕੇ ਬਿਊਰਾ ਸਾਡੇ ਸਾਹਮਣੇ ਰੱਖ ਰਹੇ ਹੋ?
ਨਹੀਂ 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 ਬਿਲਕੁਲ ਜੀ। ਦੇਖੋ ਜਿਹੜਾ ਡਾਟਾ ਹੈ ਆਪਣੇ ਕੋਲ ਉਹ ਸਾਰਾ ਆਰਟੀਆਈ ਰਾਹੀਂ ਲਿਆ ਹੋਇਆ ਡਾਟਾ ਹੈ, ਉਹ ਕੋਈ ਮੈਂ ਘਰੇ ਤਾਂ ਬਣਾਇਆ ਨਹੀਂ। ਜੇ ਇਹ ਪਾਕ ਸਾਫ ਨੇ, ਇਹ ਮੈਂ ਤਾਂ ਕਹਿੰਦਾ ਆਪਣੀ ਆ ਇਹਦੇ ਤੋਂ ਬਾਅਦ ਆਪਦਾ ਪੱਖ ਦੇਣ, ਆਪਦੇ ਉੱਥੇ ਕਮਰਿਆਂ 'ਚ ਬਣਾ ਕੇ ਬੁਲਾ ਕੇ ਤੁਹਾਨੂੰ ਦਿਖਾਉਣ ਵੀ ਆਹ ਰੇ ਜੀ ਉਹੀ ਏਸੀ, ਆਹ ਡਿਸਪੈਚ ਨੰਬਰ ਲੱਗਿਆ ਜੀ, ਆਹ ਸਾਡਾ ਸਾਰਾ ਸਮਾਨ ਪਿਆ ਜੀ, ਆਹ ਕਰੋੜ ਰੁਪਈਆ ਅਸੀਂ ਲਿਆ ਸੀ ਜੀ, ਆਹ ਦੇਖੋ ਜੀ ਇੱਕ ਨੰਬਰ 'ਚ ਪਿਆ, ਦਿਖਾ ਦੇਣ। ਜੇ ਸਹੀ ਹੈ ਤਾਂ ਦਿਖਾ ਦੇਣ, ਫਿਰ ਕਿਸੇ ਨੂੰ ਕੀ ਡਰ ਹੈ ਜੇ ਸਹੀ ਹੈ ਤਾਂ। ਪਰ ਸਹੀ ਹੈ ਹੀ ਨਹੀਂ, ਜੇ ਸਹੀ ਹੋਣਗੇ ਤਾਂ ਦਿਖਾਉਣਗੇ। ਤਾਂ ਨਿੱਜੀ ਕੱਢਣੀ ਹੈ ਜੀ, ਕਿਸੇ ਨਾਲ ਨਿੱਜੀ ਕੱਢਣੀ ਹੈ। ਇਸ ਤੋਂ ਪਹਿਲਾਂ ਮੈਂ ਬਹੁਤ ਵਾਰੀ ਜਿਹੜੇ ਸਾਡੇ ਬੱਲੋਆਣਾ ਦੇ ਐਮਐਲਏ ਸਾਹਿਬ ਹੈ ਉਹਨਾਂ ਬਾਰੇ ਦੱਸ ਚੁੱਕਿਆ, ਭ੍ਰਸ਼ਟਾਚਾਰ 'ਚ ਪੂਰੀ ਤਰ੍ਹਾਂ ਲਿਪਤ, ਕੋਈ ਕਮੀ ਨਹੀਂ ਕਿਸੇ ਚੀਜ਼, ਝੂਠੇ ਪਰਚੇ ਕਰਾਉਣ 'ਚ ਇੱਕ ਨੰਬਰ, ਟਰੱਕ ਯੂਨੀਅਨ ਤੇ ਕਬਜ਼ੇ 'ਚ ਇੱਕ ਨੰਬਰ, ਸ਼ਰੇਆਮ ਲੋਕਾਂ ਦੇ ਟਰੱਕ ਰੋਕ ਰੋਕ ਕੇ, ਆਰਸੀਆਂ ਵਾਲੇ ਟਰੱਕ ਰੋਕ ਕੇ ਪੁਲਿਸ ਤੋਂ ਉਹਨਾਂ ਨੂੰ ਬੌਂਡ ਕਰਾ ਦਿੰਦੇ ਆ ਦੋ ਸੌ ਸੱਤ 'ਚ। ਜਿਹੜੇ ਟਰੱਕ ਦੀ ਆਰਸੀ ਹੈ, ਡਰਾਈਵਰ ਕੋਲ ਲਾਇਸੈਂਸ ਹੈ, ਉਹੋ ਜਿਹੇ ਟਰੱਕ ਦੋ ਸੌ ਸੱਤ 'ਚ ਬੰਦ ਕੀਤੇ ਹੋਏ ਆ, ਆਪਣੇ ਕੋਲ ਸਾਰਾ ਰਿਕਾਰਡ ਪਿਆ ਜੀ। ਉਹ ਐਮਐਲਏ ਕਰਕੇ ਹੈ, ਕਿਉਂਕਿ ਉਹ ਕਹਿੰਦਾ ਵੀ ਜੇ ਟਰੱਕ ਲੈ ਕੇ ਜਾਣਾ ਤਾਂ ਸਾਡੇ ਥਰੂ ਚੱਲੂਗਾ ਤੇ ਇੰਨੇ ਪੈਸੇ ਲੱਗਣਗੇ। ਤਾਂ ਇਹ ਸ਼ਰੇਆਮ ਚੱਲ ਰਿਹਾ ਜੀ।
ਤੁਸੀਂ ਤੁਸੀਂ ਇਸ ਗੱਲ ਤੋਂ ਨਾਰਾਜ਼ ਤਾਂ ਨਹੀਂ ਕਿਤੇ ਵੀ ਪਾਰਟੀ ਨੇ ਤੁਹਾਨੂੰ ਕੋਈ ਅਹੁਦਾ ਨਹੀਂ ਦਿੱਤਾ, ਚੰਗੀ ਚੇਅਰਮੈਨੀ ਨਹੀਂ ਦਿੱਤੀ ਤੇ ਹੁਣ ਪਾਰਟੀ ਦੇ ਜਾਣ ਬੁੱਝ ਕੇ ਇਲਜ਼ਾਮ ਲਗਾ ਰਹੇ ਹੋ?
ਨਹੀਂ ਦੇਖੋ ਮਨਿੰਦਰ ਜੀ, ਕੀ ਹੁੰਦਾ, ਦੇਖੋ ਨਾਰਾਜ਼ਗੀਆਂ ਗਿਲੇ ਸ਼ਿਕਵੇ ਇੱਕ ਅਲੱਗ ਮਸਲਾ ਹੈ, ਪਰ ਤੱਥਾਂ ਤੇ ਕਿਸੇ ਤੇ ਸਵਾਲ ਖੜੇ ਕਰਨਾ ਇੱਕ ਅਲੱਗ ਮਸਲਾ ਹੈ।
ਹਾਂ ਹੂੰ
ਮੈਂ ਕਹਿੰਦਾ ਜੇ ਜੇ ਮੇਰੀ ਇਕੱਲੀ ਨਾਰਾਜ਼ਗੀ ਹੈ ਤਾਂ ਉਹ ਵੀ ਨਾਰਾਜ਼ਗੀ ਕਰ ਲੈਣ ਨਾ। ਮੈਨੂੰ ਤਾਂ ਡੇਢ ਸਾਲ ਹੋ ਗਿਆ ਸਰਕਾਰ ਛੱਡੀ ਨੂੰ, ਜੇ ਮੈਂ ਕੁਝ ਗਲਤ ਕੀਤਾ ਮੇਰਾ ਲੱਭ ਕੇ ਮੇਰੇ ਤੇ ਪਰਚਾ ਦੇ ਦੇਣ।
ਹੂੰ
ਸਰਕਾਰ ਹੈ ਨਾ, ਜੇ ਮੈਂ ਕੁਝ ਗਲਤ ਕੀਤਾ ਤਾਂ ਦੱਸ ਦੇਣ ਮੈਂ ਕਿੱਥੇ ਗਲਤ ਕੀਤਾ। ਠੀਕ ਹੈ ਨਾ?
ਜੇ ਇਹ ਚੋਂ ਗਲਤ ਪਾਏ ਜਾਂਦੇ ਹੋ ਫਿਰ?
ਬਿਲਕੁਲ, ਜੋ ਸਜ਼ਾ ਦੇਣਗੇ ਮਨਜ਼ੂਰ ਹੈ, ਪਰ ਮੈਂ ਬਿਨਾਂ ਜਾਂਚ ਪੜਤਾਲ ਤੋਂ ਕੋਈ ਗੱਲ ਕਰਦਾ ਹੀ ਨਹੀਂ ਜੀ।
ਮਨਜ਼ੂਰ।
ਇਹਦਾ ਜਵਾਬ ਹੀ ਦੇ ਕੇ ਦਿਖਾ ਦੇਣ। ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਨੂੰ ਮਾੜਾ ਜਿਹਾ ਪੁੱਛਿਓ, ਜੇ ਇਹਨਾਂ 'ਚ ਜੁਰਤ ਹੈ ਤਾਂ ਇਹ ਜਵਾਬ ਦੇ ਦੇਣ। ਇਹਨਾਂ 'ਚ ਜੁਰਤ ਹੈ ਤਾਂ ਬੁਲਾ ਕੇ ਕਹਿਣ ਵੀ ਆਹ ਲੱਗੇ ਏਸੀ ਜੀ, ਆਹ ਪਿਆ ਸਮਾਨ ਜੀ, ਤੇ ਆਹ ਅਸੀਂ ਇੱਕ ਕਰੋੜ ਲਿਆ ਸੀ, ਦੱਸ ਦੇਣ।
ਫਿਰ ਉਹ- ਫਿਰ ਤੁਹਾਨੂੰ ਕੀ ਲੱਗਦਾ ਜਿਹੜੇ ਉਹ ਏਸੀਆਂ ਦੀ ਠੰਡੀ ਹਵਾ ਕਿਹਨੇ ਲਈ ਆ ਉਹ?
ਉਹ ਮੈਂ ਤਾਂ ਤੁਹਾਨੂੰ ਦੱਸਿਆ ਜੀ, ਜਲਾਲਾਬਾਦ ਤੋਂ ਫਾਜ਼ਿਲਕਾ ਆਉਂਦੇ ਆਉਂਦੇ ਰਸਤੇ 'ਚ ਹੀ ਲੈ ਗਿਆ ਕੋਈ, ਪਹੁੰਚੇ ਨਹੀਂ ਉੱਥੇ ਦਫ਼ਤਰ।
ਹੂੰ ਮਤਲਬ ਸਿੱਲੀ ਸਿੱਲੀ ਹਵਾ ਉਹ ਹੋਰ ਪਾਸੇ ਚਲੀ ਗਈ ਹੈ ਤੁਹਾਡੇ ਕਹਿਣ ਦਾ ਮਤਲਬ।
ਬਿਲਕੁਲ ਐਦਾਂ ਹੀ ਹੈ ਜੀ ਸਭ।
ਇੱਕ ਪਹਿਲਾਂ ਵੀ ਚਰਚਾ ਛਿੜੀ ਸੀ, ਇੱਕ ਮੋਗੇ ਦੀ ਚਰਚਾ ਛਿੜੀ ਸੀ ਕਿ ਇੱਕ ਹਸਪਤਾਲ ਦੇ ਏਸੀ ਕਿਸੇ ਇਸੇ ਤਰੀਕੇ ਨਾਲ ਹੀ ਘਰੇ ਜਾ ਵੜੇ। ਮਤਲਬ ਏਸੀਆਂ ਨਾਲ ਇਹ ਲੱਗਦਾ ਵੀ ਤੁਹਾਨੂੰ ਵੀ ਕਿਤੇ ਜ਼ਿਆਦਾ ਪਿਆਰ ਹੈ ਸਰਕਾਰ ਦਾ ਜਾਂ ਆਮ ਆਦਮੀ ਪਾਰਟੀ ਦਾ?
ਨਹੀਂ ਮਨਿੰਦਰ ਜੀ, ਦੇਖੋ ਚਲੋ ਇਹ ਦੇਖੋ ਇਹਦੇ ਚ ਮਸਲਾ ਕੀ ਹੁੰਦਾ, ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ, ਬੜਾ ਈਜ਼ੀ ਹੈ, ਕਿਉਂਕਿ ਹਰ ਇੱਕ ਆਫਿਸ ਦੇ ਵਿੱਚ ਪਹਿਲਾਂ ਹੀ ਏਸੀ ਉਸੀ ਸਾਰਾ ਕੁਝ ਲੱਗਿਆ ਹੁੰਦਾ।
ਹੂੰ ਹੂੰ
ਤਾਂ ਲੀਡਰਸ ਨੂੰ ਕੀ ਲੱਗਦਾ, ਇਹ ਆਪਦੇ ਆਪ ਚ ਬਹੁਤ ਸਿਆਣੇ ਬਣਦੇ ਆ। ਇਹਨਾਂ ਨੂੰ ਐਂ ਲੱਗਦਾ ਵੀ ਇਹ ਸਰਕਾਰੀ ਖਜ਼ਾਨੇ ਚੋਂ ਆਉਣੇ ਆ, ਇਹਨਾਂ ਨੂੰ ਲੈ ਲਓ ਤੇ ਬਾਹਰ ਦੀ ਬਾਹਰ ਹੀ ਵੇਚ ਦਿਓ, ਪੈਸੇ ਜੇਬ 'ਚ ਪਾ ਲਓ, ਕਿਉਂਕਿ ਕਿਹੜਾ ਕਿਸੇ ਨੂੰ ਪਤਾ ਲੱਗਣਾ ਏਸੀ ਲਿਆਂਦੇ ਸੀ, ਲਾਏ ਹੈ ਕਿ ਨਹੀਂ ਲਾਏ, ਕਿਉਂਕਿ ਏਸੀ ਤਾਂ ਆਲਰੇਡੀ ਹਰ ਜਗ੍ਹਾ ਲੱਗੇ ਹੁੰਦੇ ਆ ਪਹਿਲਾਂ ਹੀ। ਤਾਂ ਇਹਨਾਂ ਨੂੰ ਐਂ ਲੱਗਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ, ਤੇ ਬੜਾ ਸੌਖਾ ਤਰੀਕਾ ਠੱਗੀ ਮਾਰਨ ਦਾ।
ਹੂੰ
ਹੂੰ
ਪਰ ਉਹ ਕਿਤੇ ਨਾ ਕਿਤੇ ਫੜੇ ਜਾਂਦੇ ਆ, ਕਿਉਂਕਿ ਇਹੋ ਜਿਹੇ ਲੋਕ ਵੀ ਬੈਠੇ ਆ ਜਿਹੜੇ ਆਪਦੇ ਲੋਕਾਂ ਵਾਸਤੇ, ਲੋਕਾਂ ਦੇ ਪੈਸੇ ਵਾਸਤੇ ਲੜਦੇ ਆ, ਇਹੋ ਜਿਹੀਆਂ ਚੀਜ਼ਾਂ ਲੱਭ ਕੇ ਲਿਆਉਂਦੇ ਆ, ਲੋਕਾਂ ਦੀ ਕਚਹਿਰੀ 'ਚ ਰੱਖਦੇ ਆ ਤੇ ਜਾਂਚ ਵਾਸਤੇ ਕਹਿੰਦੇ ਆ।
ਹੂੰ ਹੂੰ ਜੀ ਠੀਕ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਬਾਕੀ ਤੇ ਅਸੀਂ ਪੱਖ ਦੂਜੀ ਧਿਰ ਦਾ ਲਵਾਂਗੇ ਤੁਹਾਡੇ ਇਲਜ਼ਾਮਾਂ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਜੀ, thank you.
ਤਾਂ ਗੱਲਬਾਤ ਕੀਤੀ ਕੰਬੋਜ ਸਾਹਿਬ ਦੇ ਨਾਲ, ਉਹਨਾਂ ਨੇ ਇਲਜ਼ਾਮ ਲਗਾਏ ਆ ਆਮ ਆਦਮੀ ਪਾਰਟੀ ਦੇ ਚੇਅਰਮੈਨ ਤੇ, ਫਾਜ਼ਿਲਕਾ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਕਾਫੀ ਵੱਡੇ ਇਲਜ਼ਾਮ ਨੇ, ਕਰੋੜਾਂ ਰੁਪਏ ਦੇ ਇਲਜ਼ਾਮ ਨੇ। ਤਾਂ ਇੱਥੋਂ ਜੇ ਇਹ ਇਲਜ਼ਾਮ ਸੱਚੇ ਨੇ ਤਾਂ ਫਿਰ ਜਾਂ ਸੱਚੇ ਨੇ ਜਾਂ ਇਹ ਇਲਜ਼ਾਮ ਨੇ ਤਾਂ ਇਹਨਾਂ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਤੇ ਜਾਂਚ ਹੋ ਕੇ ਜਿਹੜਾ ਵਿਅਕਤੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬਾਕੀ ਅਸੀਂ ਪੱਖ ਲਵਾਂਗੇ ਇਹਦੇ ਵਿੱਚ ਚੇਅਰਮੈਨ ਸਾਹਿਬ ਦਾ ਵੀ, ਉਹਨਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਹੀ ਪੱਖ ਲਵਾਂਗੇ ਕਿ ਜੇ ਉਹ ਭਗੌੜੇ ਨੇ ਫਿਰ ਉਹਨਾਂ ਨੂੰ ਫੜਦੇ ਕਿਉਂ ਨਹੀਂ। ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਬਾਕੀ ਦੀਆਂ ਜਿਹੜੇ ਪੱਖ ਹੈ ਉਹ ਇਸ ਤੋਂ ਬਾਅਦ ਚੱਲਣਗੇ। ਮਹਿੰਦਰ ਸਿੰਘ ਕਚੂਰਾ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਕਰਦੇ ਜੀ।
ਹਾਂਜੀ ਬਾਈ ਜੀ, ਮੈਂ ਮਨਿੰਦਰ ਜੀ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹੋਰ ਕੀ ਹਾਲ ਹੈ ਸਿੱਧੂ ਸਾਹਿਬ, ਠੀਕ ਹੋ?
ਵਧੀਆ ਵਧੀਆ, ਹੋਰ ਠੀਕ ਹੋ ਤੁਸੀਂ? ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ।
ਅੱਛਾ, ਅਸੀਂ ਨਾ ਤੁਹਾਡਾ ਇੱਕ ਪੱਖ ਰਿਕਾਰਡ ਕਰਨਾ ਸੀ। ਇੱਕ ਮੁੰਡਾ ਦੀਪ ਕੰਬੋਜ ਆ, ਉਹਨੇ ਤੁਹਾਡੇ ਤੇ ਇਲਜ਼ਾਮ ਲਗਾਏ ਆ ਜੀ।
ਅੱਛਾ ਜੀ।
ਜੀ ਜੀ, ਉਹਨਾਂ ਦਾ ਇਹ ਕਹਿਣਾ ਹੈ, ਕਹਿੰਦੇ ਜੀ ਇੱਕ ਤਾਂ ਦੋ ਏਸੀ ਤੁਹਾਡੀ ਇੰਪਰੂਵਮੈਂਟ ਟਰਸਟ ਨੇ ਖਰੀਦੇ ਸੀ ਪਰ ਉਹ ਲੱਗੇ ਨਹੀਂ ਤੁਹਾਡੇ ਦਫ਼ਤਰ ਦੇ ਵਿੱਚ, ਉਹ ਕਹਿੰਦੇ ਖੁਰਦ-ਬੁਰਦ ਕੀਤੇ ਆ ਇਹਨਾਂ ਨੇ।
ਐਵੇਂ ਬਿਲ ਬਿਲਕੁਲ ਬੇਬੁਨਿਆਦ ਗੱਲਾਂ ਜੀ।
ਜੀ ਜੀ ਜੀ। ਅੱਛਾ, ਇੱਕ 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 ਉਹ ਕਹਿੰਦੇ ਜੀ ਕੋਈ ਇੱਕ ਕਰੋੜ ਰੁਪਏ ਦਾ ਸੋਲਾਂ ਕਿੱਲੇ ਜ਼ਮੀਨ ਤੇ ਇੰਪਰੂਵਮੈਂਟ ਟਰਸਟ ਦੀ ਤੇ ਤੁਸੀਂ ਲੋਨ ਲਿਆ, ਪਰ ਉਹ ਨਾ ਤਾਂ ਵਿਕਾਸ ਕੀਤਾ, ਉਹ ਇੱਕ ਕਰੋੜ ਰੁਪਇਆ ਵੀ ਖੁਰਦ-ਬੁਰਦ ਕੀਤਾ ਜੀ।
ਨਹੀਂ, ਕੋਈ ਖੁਰਦ ਬੁਰਦ ਨਹੀਂ ਉਹਦੇ 'ਚ। ਗੱਲ ਇਵੇਂ ਹੈ ਭਾਜੀ, ਅਸਲ 'ਚ ਨਾ ਪੱਖ ਜਾਣੇ ਬਿਨਾਂ ਜਦੋਂ ਤੁਸੀਂ ਬੋਲਦੇ ਹੋ ਤੇ ਉਦੋਂ ਠੀਕ ਨਹੀਂ ਹੁੰਦਾ।
ਜੀ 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 ਜੀ
ਆਹ ਫੜਿਓ, ਚੈੱਕ ਕਰਿਓ ਆ ਭਾਈ।
ਜੀ ਜੀ ਜੀ
ਅੱਛਾ, ਉਹਦੇ 'ਚ ਕੀ ਹੈ ਵੀ ਮੈਂ ਤੁਹਾਨੂੰ ਸਾਰੀ ਗੱਲ, ਤੁਸੀਂ ਕੋਈ ਗੱਲ ਨਹੀਂ, ਜਦੋਂ ਤੁਸੀਂ ਫ੍ਰੀ ਹੋ ਉਦੋਂ ਤੁਸੀਂ ਆ ਜਾਣਾ।
ਨਹੀਂ ਨਹੀਂ, ਮੈਂ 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 ਉਹ ਤੁਹਾਡਾ ਨਾ ਅਸੀਂ ਉਹ ਮਤਲਬ ਆਪ ਪੱਖ ਹੀ ਰਿਕਾਰਡ ਕਰ ਰਹੇ ਹਾਂ, ਤੁਸੀਂ ਦੱਸ ਦਿਓ, ਸਾਰੀ ਗੱਲ ਦੱਸ ਦਿਓ।
ਅੱਛਾ, ਮੈਂ ਦੱਸਦਾ ਤੁਹਾਨੂੰ।
ਜੀ ਸਰ, ਜੀ ਸਰ।
ਅਸੀਂ ਉਹਨਾਂ ਤੋਂ ਪੈਸੇ ਲਿੱਤੇ ਸੀ ਤੇ ਪੈਸੇ ਵੇਖੋ, ਇਹਨਾਂ ਨੇ ਆਰਟੀ ਪਾਈ ਸੀ।
ਜੀ।
ਇੱਕ ਮੇਰੇ ਨਾਲ ਨਾ ਪਹਿਲਾਂ ਮੁੰਡਾ ਹੁੰਦਾ ਸੀ ਰਾਜਪਾਲ, ਉਹ ਡਰਾਈਵਰ ਸੀ ਮੇਰਾ।
ਜੀ ਸਰ।
ਉਹ ਡਰਾਈਵਰ ਸੀ ਤੇ ਉਹ ਜਦੋਂ ਮੈਂ ਇਹਨੂੰ ਡਰਾਈਵਿੰਗ ਤੇ ਰੱਖਿਆ, ਉਹ ਕੀ ਹੋਇਆ ਵੀ ਮੇਰੇ ਮੈਨੂੰ ਦਫ਼ਤਰ ਵੀ ਲੋਕ ਮਿਲਣ ਆਉਂਦੇ ਸੀ, ਮੈਨੂੰ ਮੇਰੇ ਘਰ ਵੀ ਲੋਕ ਮਿਲਣ ਆਉਂਦੇ ਸੀ।
ਜੀ।
ਤੇ ਕੁਝ ਲੋਕਾਂ ਨੇ ਕੰਪਲੇਂਟ ਕੀਤੀ ਵੀ ਉਹ ਚੋਰੀਆਂ ਕਰਦਾ, ਮਤਲਬ ਪੈਸੇ ਮੰਗਦਾ ਕਿਸੇ ਤੋਂ।
ਜੀ ਜੀ।
ਤੇ ਮੈਂ ਫਿਰ ਉਹਨੂੰ ਨੌਕਰੀ ਤੇ ਰੱਖਿਆ ਹੋਇਆ ਸੀ ਤੇ ਉਹਨੂੰ ਮੈਂ ਭਜਾ ਤਾ।
ਜੀ ਜੀ ਜੀ।
ਵੀ ਜਿਹੜਾ ਬੰਦਾ ਪੈਸੇ ਮੰਗਦਾ, ਮੈਨੂੰ ਸਬੂਤ ਮਿਲਿਆ ਤੇ ਮੈਂ ਉਹਨੂੰ ਭਜਾ ਤਾ।
ਜੀ ਜੀ ਜੀ।
ਫਿਰ ਉਹਨੇ ਕੀ ਕੀਤਾ ਵੀ ਉਹ ਤੋਂ ਬਾਅਦ ਮੇਰੇ ਪੱਖ ਦੇ, ਮਤਲਬ ਮੇਰੇ ਵਿਰੋਧ ਦੇ ਵਿੱਚ ਬੜਾ ਕੁਛ ਜਨਤਕ ਕੀਤਾ, ਮਤਲਬ ਨਜਾਇਜ਼ ਹੀ। ਉਹ ਆਪ ਵੀ ਮੋਬਾਈਲ ਰਿਪੇਅਰ ਦਾ ਕੰਮ ਕਰਦਾ, ਉਹਦਾ ਭਾਣਜਾ ਵੀ ਜਿਹੜਾ ਉਹ ਵੀ ਆਡੀਓ ਵੀਡੀਓ ਐਡੀਟਿੰਗ ਦਾ ਕੰਮ ਕਰਦਾ।
ਜੀ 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 ਜੀ।
ਬਸ ਉਹਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਹ ਤੋਂ ਬਾਅਦ ਉਹਨਾਂ ਨੇ ਆਰਟੀ ਪਾਈ ਮੇਰੇ ਤੇ ਮੇਰੇ ਦਫ਼ਤਰ ਦੇ ਉੱਪਰ।
ਜੀ,
ਮੈਂ ਉਹਦਾ ਵੀ, ਮੈਂ ਕੋਈ ਚੋਰ ਹੁੰਦਾ ਤੇ ਮੈਂ ਉਹਦਾ ਜਵਾਬ ਨਾ ਦਿੰਦਾ।
ਜੀ ਜੀ।
ਅਸੀਂ ਉਹਦਾ ਸਾਰੇ ਇਕੱਲੀ ਇਕੱਲੀ ਗੱਲ ਦਾ ਜਵਾਬ ਦਿੱਤਾ।
ਜੀ।
ਇਹ ਉਹਨੂੰ ਲੈ ਕੇ ਇਹ ਰਾਜਪਾਲ ਜਿਹੜਾ ਇਹਦੇ ਕੋਲ ਪਹੁੰਚਿਆ ਦੀਪ ਕੰਬੋਜ ਕੋਲ, ਤੇ ਦੀਪ ਕੰਬੋਜ ਨੂੰ ਚਾਹੀਦਾ ਸੀ ਮੇਰੇ ਨਾਲ ਬੈਠ ਕੇ ਗੱਲ ਕਰਦਾ ਵੀ ਦੱਸੋ ਬਾਈ ਜੀ ਇਹ ਕਿੱਥੇ ਚੀਜ਼ ਹੈ ਜਿੱਥੇ ਉਹਨਾਂ ਨੂੰ ਕਮੀ ਲੱਗਦੀ ਹੈ, ਮੰਨ ਲਓ ਵੀ ਇੱਥੇ ਆ ਚੀਜ਼ ਅਵੇਲੇਬਲ ਨਹੀਂ, ਮੇਰੇ ਨਾਲ ਡਿਸਕਸ ਕਰੇ।
ਜੀ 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 ਜੀ।
ਜੇ ਉਹਨੂੰ ਲੱਗਦਾ ਵੀ ਪੈਸੇ ਨਹੀਂ ਲੱਗੇ ਤੇ ਮੇਰੇ ਨਾਲ ਗੱਲ ਕਰੇ ਵੀ ਹਾਂ ਕਿੱਥੇ ਲੱਗੇ ਆ, ਕਿੱਥੇ ਨਹੀਂ ਲੱਗੇ। ਅੱਛਾ, ਮੈਂ ਜਦੋਂ ਆਇਆ ਸੀ ਬਾਈ ਜੀ ਇੱਥੇ ਇੰਪਰੂਵਮੈਂਟ ਟਰਸਟ 'ਚ ਕੁਛ ਵੀ ਨਹੀਂ ਸੀ, ਕੁਛ ਵੀ ਨਹੀਂ ਸੀ, ਪਹਿਲਾਂ ਹੀ ਘਾਟੇ 'ਚ ਸੀ। ਅਸੀਂ ਨਾ ਉੱਥੇ ਜਿਹੜਾ ਸੋਲਾਂ ਪੁਆਇੰਟ ਅਠੱਤੀ ਏਕੜ ਆ, ਉਹ ਕਲੋਨੀ ਕੱਟੀ ਸੀ ਪੰਦਰਾਂ ਸੋਲਾਂ ਦੇ ਵਿੱਚ ਇੰਪਰੂਵਮੈਂਟ ਟਰਸਟ ਨੇ।
ਜੀ ਜੀ।
ਜਿਹੜੀ ਉੱਥੇ ਬੁਨਿਆਦੀ ਸਹੂਲਤਾਂ ਨਾ ਦੇਣ ਕਰਕੇ ਤੇ ਲੋਕਾਂ ਨੇ ਕੇਸ ਪਾਏ ਹੋਏ ਸੀ, ਬਹੁਤ ਕੇਸ ਸੀ।
ਜੀ।
ਜਦੋਂ ਕੇਸ ਸਾਡੇ ਵਿਰੁੱਧ ਹੁੰਦਾ ਨਾ, ਮੈਂ ਮਿਸਾਲ ਦੇ ਤੌਰ ਤੇ ਦੱਸਦਾ, ਜੇ ਉਹਨਾਂ ਨੇ ਸਾਨੂੰ ਦਸ ਲੱਖ ਰੁਪਇਆ ਦਿੱਤਾ ਤੇ ਸਾਨੂੰ ਵੀਹ ਲੱਖ ਰੁਪਇਆ ਮੋੜਨਾ ਪੈਂਦਾ।
ਜੀ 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 ਜੀ।
ਕਈ ਕੇਸ ਨੇ, ਮੈਂ ਤੁਹਾਨੂੰ ਚਾਹੋ ਤਾਂ ਮੈਂ ਤੁਹਾਨੂੰ ਉਹਦੀਆਂ WhatsApp ਭੇਜ ਦਿਆਂਗਾ।
ਜੀ, ਜ਼ਰੂਰ
ਕੇਸਾਂ ਦੀਆਂ ਕਾਪੀਆਂ ਮੈਂ ਭੇਜਾਂਗਾ ਤੁਹਾਨੂੰ।
ਜੀ ਜੀ ਜੀ।
ਜਿਨ੍ਹਾਂ ਦੀ ਅਸੀਂ ਦੇਣਦਾਰੀਆਂ ਕੀਤੀਆਂ ਵੀਹ ਵੀਹ ਲੱਖ ਰੁਪਇਆ, ਪੱਚੀ ਪੱਚੀ ਲੱਖ ਰੁਪਇਆ, ਹਜੇ ਵੀ ਸਾਡੀਆਂ ਦੇਣਦਾਰੀਆਂ ਖੜੀਆਂ।
ਜੀ ਜੀ।
ਹੁਣ ਜਿਹੜੀ ਸੋਲਾਂ ਪੁਆਇੰਟ ਅਠੱਤੀ ਏਕੜ ਦੀ ਗੱਲ ਕਰਦੇ ਹੋ, ਉਹਨਾਂ ਨੇ ਸਾਡੇ ਤੇ ਕੰਪਨਸੇਸ਼ਨ ਚਾਲੀ ਕਰੋੜ ਰੁਪਏ ਦੀ ਪਾਈ ਹੋਈ ਹੈ।
ਜੀ।
ਹੁਣ ਇੰਨੇ ਪੈਸੇ ਸਾਡੇ ਕੋਲ ਕਿੱਥੋਂ ਅਸੀਂ ਦੇ ਸਕੀਏ?
ਜੀ ਜੀ।
ਸੋ ਅਸੀਂ ਇਹਨੂੰ ਆਕਸ਼ਨ ਤੇ ਲਾ ਕੇ ਅਸੀਂ ਚਾਹੁੰਦੇ ਸੀ ਵੀ ਜਿਹੜਾ ਸਾਡੇ ਤੇ ਫਸਿਆ ਪਿਆ ਇੰਪਰੂਵਮੈਂਟ ਟਰਸਟ ਉਹਨੂੰ ਕੱਢੀਏ ਕਿਸੇ ਤਰੀਕੇ ਨਾਲ। ਪੈਸਾ ਹੈ ਨਹੀਂ ਸੀ।
ਜੀ ਜੀ।
ਹੁਣ ਅਸੀਂ ਵੇਚੀਏ ਕਿਵੇਂ ਜਿਹੜਾ ਪੈਸਾ ਮੰਨ ਲਓ ਆਇਆ? ਇੱਕ ਦਿਨ ਕੀ ਹੋਇਆ ਵੀ ਕੇਸ ਇੱਕ ਸੀ ਸਾਡੇ ਤੇ ਇੰਪਰੂਵਮੈਂਟ ਟਰਸਟ ਤੇ, ਤੇ ਉਹਦਾ ਸਾਡੇ ਉੱਪਰ ਮਿਨਿਸਟਰੀ ਪੱਧਰ ਤੇ, ਆਪਣੇ ਜਿਹੜੇ ਸੈਕਟਰੀ ਪੱਧਰ ਤੇ ਐਡੀਸ਼ਨਲ ਚੀਫ ਸੈਕਟਰੀ ਤੱਕ ਦੀ ਉਹਦੀ ਪ੍ਰਾਪਰਟੀ ਨਾਲ ਅਟੈਚ ਕਰ ਦਿੱਤੀ ਗਈ ਸੀ।
ਜੀ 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 ਜੀ।
ਉਹ ਸਾਨੂੰ ਫਿਰ ਪੈਸੇ ਭਰਨੇ ਹੀ ਪੈਣੇ ਆ ਜਦੋਂ ਸਾਡੀਆਂ ਪ੍ਰਾਪਰਟੀਆਂ, ਸਾਡੀਆਂ ਗੱਡੀਆਂ, ਸਾਡੇ ਹੋਰ ਸਾਰਾ ਕੁਝ ਅਟੈਚ ਕਰਨਗੇ, ਮੰਨ ਲਓ ਸਰਕਾਰੀ ਗੱਡੀਆਂ, ਫਿਰ ਸਾਨੂੰ ਤਾਂ ਪੈਸਾ ਦੇਣਾ ਹੀ ਪਏਗਾ ਨਾ, ਜਿਹੜਾ ਸਾਨੂੰ ਕੋਰਟ ਦੇ ਆਰਡਰ ਨੇ ਸਾਨੂੰ ਦੇਣੇ ਪੈਂਦੇ ਆ।
ਜੀ ਜੀ।
ਅਸੀਂ ਉਹ ਪੈਸੇ ਸਾਰੀਆਂ ਦੇਣਦਾਰੀਆਂ, ਜਿਹੜਾ ਅਸੀਂ ਉੱਥੋਂ ਪੈਸਾ ਲਿਆ, ਸਾਰਾ ਦੇਣਦਾਰੀਆਂ 'ਚ ਦਿੱਤਾ।
ਜੀ ਜੀ।
ਅੱਛਾ, ਫਿਰ ਸਾਨੂੰ ਜੇ ਦਫ਼ਤਰ 'ਚ ਬਾਈ ਜੀ ਕੋਈ ਲੋੜ ਹੈ, ਜੇ ਅਸੀਂ ਉਹ ਚੀਜ਼ ਅਸੀਂ ਖਰੀਦ ਸਕਦੇ ਹਾਂ ਬਾਈ ਜੀ, ਸਾਨੂੰ ਰਾਈਟ ਹੈਗੇ ਆ, ਅਸੀਂ ਉਹ ਖਰੀਦਦੇ ਆ।
ਜੀ ਜੀ, ਜੀ।
ਹੁਣ ਜੇ ਕਿਸੇ ਨੂੰ ਸ਼ੱਕ ਹੈ ਤਾਂ ਕੋਈ ਆ ਕੇ ਦੇਖ ਸਕਦਾ ਹੈ, ਮਤਲਬ ਦੇਖੇ ਤੋਂ ਬਿਨਾਂ ਜੇ ਕਿਸੇ ਦੇ ਉੱਪਰ ਕੋਈ ਦੋਸ਼ ਲਾਉਂਦਾ ਤੇ ਮੇਰੇ ਹਿਸਾਬ ਨਾਲ ਤੇ ਬਿਲਕੁਲ ਗਲਤ ਗੱਲ ਹੈ।
ਜੀ।
ਬਾਕੀ ਬਾਕੀ ਰਹੀ ਗੱਲ, ਹਰ ਕੋਈ ਚੀਜ਼ ਜਦੋਂ ਵੀ ਤੁਹਾਡਾ ਮਨ ਹੋਵੇ, ਜਦੋਂ ਤੁਸੀਂ ਆਉਣਾ ਚਾਹੋ, ਮੈਨੂੰ ਇੱਥੇ ਚੈੱਕ ਕਰਨਾ ਚਾਹੋ, ਰਿਕਾਰਡ ਦੇਖਣਾ ਚਾਹੋ, ਦੇਖ ਸਕਦੇ ਹੋ।
ਜੀ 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 ਜੀ।
ਕੁਛ ਕੁ ਚੀਜ਼ਾਂ ਹੁੰਦੀਆਂ, ਆਰਥਿਕ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਆਰਡੀ 'ਚ ਨਹੀਂ ਦੇ ਸਕਦੇ, ਤੁਹਾਨੂੰ ਵੀ ਪਤਾ ਹੈ। ਜਿਵੇਂ ਸਾਡੇ ਉੱਪਰ ਕਈ ਕੇਸ ਚੱਲਦੇ ਆ ਮੰਨ ਲਓ ਅਸੀਂ ਕੇਸ ਦੇ ਵਿੱਚ ਇਹਨਾਂ ਨੂੰ ਇਹ ਇਹ ਮੰਗਦੇ ਸੀ ਸਾਡੇ ਕੋਲ ਵੀ ਮਤਲਬ ਚੈੱਕ ਜਿਹੜੇ ਆ ਉਹਦੀਆਂ ਕਾਪੀਆਂ ਜਾਂ ਹੋਰ ਮਤਿਆਂ ਦੀਆਂ ਕਾਪੀਆਂ ਜਿਹੜੀਆਂ ਅਸੀਂ ਜਨਤਕ ਨਹੀਂ ਕਰ ਸਕਦੇ ਹੁੰਦੇ, ਤੁਹਾਨੂੰ ਲੋੜ ਹੋਵੇ ਤਾਂ ਵੇਖ ਸਕਦੇ ਹੋ।
ਜੀ,
ਅਗਰ ਅਸੀਂ ਜਨਤਕ ਕਰਦੇ ਹਾਂ ਤੇ ਉਹਦੇ ਨਾਲ ਸਾਡੇ ਖਾਤੇ ਅਟੈਚ ਹੋ ਜਾਂਦੇ ਆ, ਫਿਰ ਅਸੀਂ ਉਹਨਾਂ ਦੁਬਿਧਾਂ 'ਚ ਫਸ ਜਾਂਦੇ, ਕਿਉਂਕਿ ਸਾਡੇ ਤੇ ਕੇਸ ਬਹੁਤ ਚੱਲਦੇ ਆ।
ਜੀ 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 ਜੀ।
ਕਿਉਂਕਿ ਪਹਿਲਾਂ ਵਾਲੇ ਬੰਦਿਆਂ ਨੇ ਕੋਈ ਕੰਮ ਨਹੀਂ ਕੀਤਾ ਬਾਈ ਜੀ।
ਜੀ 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 ਜੀ।
ਉਸੇ ਚੱਕਰ ਦੇ ਵਿੱਚ ਸੱਚ ਜਾਣੇ ਬਿਨਾਂ, ਬਿਲਕੁਲ ਆਪਦਾ ਝੂਠੀ ਆਪਦਾ ਫੇਮ ਲੈਣ ਬਿਨਾਂ ਉਹ ਦੀਪ ਕੰਬੋਜ ਹੀ ਬੋਲਣ ਲੱਗ ਪਏ। ਅੱਛਾ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਦੀਪ ਕੰਬੋਜ ਦੀ, ਮੈਨੂੰ ਪਤਾ ਹੈ, ਮੈਂ ਪਿਛਲੇ ਲੰਬੇ ਸਮੇਂ ਤੋਂ ਬਾਈ ਜੀ ਇੱਕ ਗਰਾਸ ਰੂਟਰ ਹਾਂ।
ਜੀ ਜੀ।
ਮੈਂ ਗਰਾਊਂਡ ਪੱਧਰ ਤੇ ਕੰਮ ਕੀਤਾ, ਮੈਂ ਸੀਐਮ ਸਾਹਿਬ ਦਾ ਕੈਂਪੇਨ ਇੰਚਾਰਜ ਰਿਹਾ, ਮੈਂ ਉਦੋਂ ਵੀ ਇਲੈਕਸ਼ਨ ਨਹੀਂ ਲੜਿਆ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਲੜਿਆ।
ਜੀ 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 ਜੀ।
ਠੀਕ ਹੈ। ਹੁਣ ਦੀਪ ਕੰਬੋਜ ਉਹ ਬੰਦਾ ਜਿਹੜਾ ਖੁਦ ਇਹਦੀ ਆਪਦੀ ਵੀਡੀਓ, ਅਸ਼ਲੀਲ ਵੀਡੀਓ ਵਾਇਰਲ ਹੋ ਗਈ ਸੀ ਇੱਕ ਲੇਡੀਜ਼ ਦੇ ਨਾਲ, ਇਹਦੇ ਤੇ ਪਰਚਾ ਦਰਜ ਹੋਇਆ ਸੀ, ਉਹੀ ਬੰਦਾ ਸਾਨੂੰ ਸਰਟੀਫਿਕੇਟ ਦੇਵੇਗਾ?
ਜੀ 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 ਜੀ।
ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੇ, ਆਪਣੇ ਆਪ ਨੂੰ ਕਲੀਨ ਕਰੇ। ਜੇ ਕੁਛ ਉਹਨੂੰ ਚਾਹੀਦਾ, ਮੈਂ ਇਹ ਨਹੀਂ ਕਹਿੰਦਾ ਵੀ ਨਾ ਆਓ, ਇਹ ਮੇਰੇ ਨਾਲ ਬੈਠੇ, ਮੈਂ ਦਿਖਾਣਾ ਜੋ ਕੁਛ ਚਾਹੀਦਾ ਤੈਨੂੰ। ਮੈਂ ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਕਰ ਦਿੰਦਾ।
ਜੀ।
ਫਿਰ ਆਏ ਕਿਸੇ ਨੂੰ ਹਾਂਜੀ ਬਦਨਾਮ ਨਹੀਂ ਕਰਨਾ ਚਾਹੀਦਾ।
ਜੀ। ਇੱਕ ਇੱਕ ਬਾਈ ਜੀ ਉਹਨਾਂ ਨੇ ਇਹ ਗੱਲ ਕਹੀ ਹੈ, ਇੱਕ ਇੱਕ ਕਹਿੰਦੇ ਕੋਈ ਗਰਿੱਲਾਂ ਸੀਗੀਆਂ ਉਹ ਦੋ ਢਾਈ ਲੱਖ ਦੀਆਂ, ਉਹ
ਸਾਰਾ ਸਮਾਨ ਕਿਹੜਾ ਭਾਜੀ ਤੁਸੀਂ ਦੇਖਿਆ ਵੀ ਦੋ ਢਾਈ ਲੱਖ ਦਾ ਕਿੱਥੇ ਆ ਦੋ ਰੁਪਈਆ ਵੀ ਦੱਸੋ ਵੀ ਉਹਦੀਆਂ ਗਰਿੱਲਾਂ ਸੀ।
ਜੀ।
ਜੋ ਮਰਜ਼ੀ ਬੋਲ ਸਕਦਾ, ਤੁਸੀਂ ਆਪਦੀ ਜ਼ੁਬਾਨ ਤੋਂ ਜੋ ਮਰਜ਼ੀ ਬੋਲ ਸਕਦੇ ਹੋ।
ਜੀ ਜੀ।
ਜਦੋਂ ਵੀ ਕਦੇ ਤੁਸੀਂ ਕੰਫਰਮ ਕਰਨਾ ਹੋਵੇ, ਮੈਂ ਇਹਨਾਂ ਤੇ ਨਾ ਬਣਦੀ ਕਾਰਵਾਈ ਕਰਵਾਉਂਗਾ ਮੈਂ ਬਾਈ ਜੀ।
ਜੀ ਜੀ।
ਇਹਨਾਂ ਨੇ ਮੈਨੂੰ ਬਿਲਕੁਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਇਹਨਾਂ ਤੇ ਬਿਲਕੁਲ ਕਾਰਵਾਈ, ਝੂਠਾ ਕਿਸੇ ਤੇ ਆਰੋਪ ਲਾਣਾ ਉਹ ਬਿਲਕੁਲ ਗਲਤ ਹੈ।
ਜੇ ਤੁਸੀਂ ਚਾਹੋ ਜਾਂ ਮੈਂ ਕਹਾਂਗਾ ਮੀਡੀਆ ਨੂੰ ਇੱਕ ਦਿਨ ਆਪ ਹੀ ਪੀਸੀ ਰੱਖਾਂਗੇ ਵੀ ਆਓ ਵੇਖੋ, ਆਪਾਂ ਵੇਖਦੇ ਹਾਂ ਕੀ ਵੇਖਣਾ ਚਾਹੁੰਦੇ ਹੋ ਤੁਸੀਂ, ਆ ਜਾਓ।
ਜੀ ਜੀ ਜੀ
ਜੇ ਕਿਸੇ ਦੇ ਵੇਖੋ ਸਾਡੇ ਕੋਲ ਗੱਡੀ ਵੀ ਖੜੀ ਹੈ, ਹੋਰ ਸਮਾਨ ਵੀ ਦਫ਼ਤਰ ਹੈ ਸਾਡਾ ਡਿੱਗਣ ਵਾਲਾ ਦਫ਼ਤਰ, ਕਿੱਥੇ ਲਾ ਲਏ ਯਾਰ ਦੱਸੋ।
ਜੀ,
ਇੱਕ ਇੱਕ ਕੋਠੀ ਸੀ ਪੁਰਾਣੀ ਦੋ ਉੱਨੀ ਸੌ ਤੇ ਪਤਾ ਨਹੀਂ ਪਚਾਨਵੇਂ ਦੀ ਹੈ ਕਿ ਉਦੋਂ ਪਹਿਲਾਂ ਦੀ ਹੈ, ਜਿਹੜੀ ਜਿਹਦੇ ਬਾਲਿਆਂ ਵਾਲੀ ਛੱਤ ਹੈ। ਅਸੀਂ ਉਸ ਦਫ਼ਤਰ 'ਚ ਰਹਿੰਦੇ ਹਾਂ ਬਾਈ ਜੀ, ਤੁਸੀਂ ਆਪ ਦੱਸੋ। ਕਬਾੜ ਉੱਥੇ ਗੱਡੀ ਸੀ ਸਾਡੇ ਕੋਲ, ਉਹ ਵੀ ਖੜੀ ਹੈ। ਸਾਡੇ ਕੋਲ ਹੋਰ ਵੀ ਕਬਾੜ ਦਾ ਕੋਈ ਸਮਾਨ, ਕੋਈ ਪੁਰਾਣਾ ਪਿਆ ਸਮਾਨ, ਉਹ ਅਸੀਂ ਕਿਤੇ ਨਾ ਕਿਤੇ ਸਾਈਡ ਤੇ ਰੱਖਣਾ ਹੀ ਹੈ ਬਾਈ ਜੀ, ਉਹ ਕਿੱਥੇ ਹੁਣ ਰੱਖ ਲਈਏ ਦੱਸੋ।
ਜੀ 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 ਅੱਛਾ, ਇੱਕ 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 ਗੱਲ ਹੋਰ ਆਖੀ ਆ ਉਹਨਾਂ ਨੇ, ਉਹ ਕਹਿੰਦੇ ਕਿ ਕੋਈ ਅਦਾਲਤ ਵੱਲੋਂ ਭਗੌੜੇ ਹੋ ਤੁਸੀਂ, ਕੋਈ ਅਦਾਲਤ ਨੇ ਭਗੌੜਾ ਐਲਾਨ ਕੀਤਾ ਹੋਇਆ ਤੁਹਾਨੂੰ?
ਜੇ ਕੋਈ ਚਾਹੁੰਦਾ
ਮਤਲਬ ਇਹ ਵੀ ਇਲਜ਼ਾਮ ਲਾਇਆ ਉਹਨਾਂ ਨੇ।
ਦੇਖੋ ਦੇਖੋ ਬਾਈ ਜੀ, ਇਸ ਸਬੰਧ ਚ ਮੈਂ ਵੇਖੋ ਮੈਂ ਦੀ ਨਿੱਜੀ ਜ਼ਿੰਦਗੀ ਵੀ ਜੀ ਰਿਹਾ ਮੇਰਾ ਮੈਂ ਇੱਕ ਇੰਸਟੀਚਿਊਟ ਇੱਕ ਪਹਿਲਾਂ ਰਨ ਕਰਦਾ ਸੀ ਉਹਦੇ ਚ ਕੋਈ ਬਿਜਲੀ ਬੋਰਡ ਨਾਲ ਮੇਰਾ ਰੌਲਾ ਸੀ ਤੇ ਉਸ ਉਹਦੇ ਚ ਮੇਰੇ ਚੈੱਕ ਚੁੱਕ ਦਾ ਕੋਈ ਮਸਲਾ ਸੀ ਬਾਈ ਉਸ ਚੈੱਕ ਦੇ ਰਾਹੀਂ ਮੇਰਾ ਕਿਸੇ ਦੇ ਨਾਲ ਮਸਲਾ ਸੀ, ਹੋਰ ਇਹਦੇ ਚ ਮੇਰਾ ਕੋਈ ਏਦਾਂ ਦਾ ਭਗੌੜੇ ਵਾਲੀ ਗੱਲ ਹੀ ਨਹੀਂ ਹੈਗੀ ਬਾਈ ਜੀ।
ਜੀ। ਜੀ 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 ਜੀ। ਜੀ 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 ਜੀ।
ਉਹਦੇ ਨਾਲ ਕੀ ਇਹ ਲੈਟਰ ਲਗਾ ਕੇ ਤੇ ਨਾਲ ਉਹ ਲਾ ਕੇ ਮੈਨੂੰ ਕੁੱਲ ਮਿਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਵੀ ਇਸ ਇਹਦੇ ਚ ਅਦਾਲਤ ਨੇ ਇਹਦੇ ਚ ਕਾਹਨੂੰ ਮੈਨੂੰ ਭਗੌੜਾ ਕਰਤਾ ਦੱਸੋ।
ਜੀ ਜੀ।
ਮੇਰੇ ਹੋਰ ਕਿਸੇ ਦੀ ਕੋਈ ਨਿੱਜੀ ਜ਼ਿੰਦਗੀ ਦੀ ਕੋਈ ਹੋਰ ਲੜਾਈ ਹੋ ਸਕਦੀ ਹੈ ਕੋਈ ਤੁਹਾਡੀ ਵੀ ਹੋ ਸਕਦੀ ਹੈ, ਮੇਰੀ ਵੀ ਹੋ ਸਕਦੀ ਹੈ।
ਜੀ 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 ਜੀ। ਜੀ ਜੀ ਬਿਲਕੁਲ ਜੀ। ਜੀ।
ਬਾਕੀ ਮੈਂ ਬਾਈ ਜੀ ਪਾਕ ਸਾਫ ਹਾਂ, ਮੈਂ ਅੱਜ ਵੀ ਕੱਲ ਵੀ ਮੈਂ ਤੁਹਾਨੂੰ ਇਹ ਵੀ ਕਹਿ ਰਿਹਾ ਵੀ ਮੈਂ ਦੋ ਹਜ਼ਾਰ ਤੇਰਾਂ ਚੌਦਾਂ ਦਾ ਉਦੋਂ ਦਾ ਲੱਗਿਆ ਹੋਇਆ ਜਿੱਥੇ ਜਿੱਥੇ ਦੀਪ ਕੰਬੋਜ ਨੂੰ ਬੋਲਣਾ ਚਾਹੀਦਾ ਉੱਥੇ ਚੁੱਪ ਕਿਉਂ ਨੇ ਬਾਈ ਜੀ?
ਜੀ। ਜੀ
ਠੀਕ ਹੈ, ਜੇ ਇੰਨੇ ਪਾਕ ਸਾਫ ਹੁੰਦੇ ਤੇ ਪਾਰਟੀ ਨੂੰ ਬਾਹਰ ਨਾ ਕੱਢਦੀ ਜਿਹੋ ਜਿਹੀਆਂ ਹਰਕਤਾਂ ਕਰਦਾ ਸੀਗਾ।
ਜੀ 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 ਜੀ। ਬਾਈ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਨਹੀਂ ਬਾਈ ਜੀ, ਕੋਈ ਨਹੀਂ
ਜੀ, ਮਿਹਰਬਾਨੀ ਜੀ।